ਤਾਂ ਫੇਰ ਉਹੀ ਗੱਲ ਹੋ ਗਈ ਵੀ ਯਾਰੀ ਲੱਗੀ ਤੇ ਤੋਂ ਲੋਹਾ ਤੇ ਤਖਤੇ ਤੇ ਟੁੱਟੀ ਤੋਂ ਚੁਗਾਠ ਵੱਟ ਲਈ। ਕੀ ਹੁਣ ਚੁਗਾਠ ਪੱਟੀ ਗਈ?
ਮੇਰੇ ਸਤਿਕਾਰਯੋਗ ਵੀਰ ਜੀ, ਇਸ ਬੰਦੇ ਦਾ ਮੁੱਢ ਤੋਂ ਕੰਮ ਇਹੀ ਆ ਕਿ ਕਲੇਸ਼ ਕਰਨਾ ਤੇ ਹਰੇਕ ਪਿਛਲੇ ਪੰਜ ਸਾਲ ਜੇ ਸਹੀ ਤੌਰ ਤੇ ਦੇਖੀਏ ਤੇ ਇਹਦੀ ਆਪਣੀ ਪਰਸਨਲ ਲੜਾਈ ਸੀ ਜੋ ਸਾਡੇ ਪਿੰਡ ਵਿੱਚ ਉਸ ਦੋ ਧੜਿਆਂ ਨੂੰ ਵੰਡ ਦਿੱਤਾ, ਜਿਹੜੀ ਕਿ ਪੰਚਾਇਤ ਦੇ ਸਰਪੰਚ ਹੋਣ ਦੇ ਨਾਤੇ ਮੈਨੂੰ ਉਹ ਕਰਨੀ ਪੈਣੀ ਸੀ। ਅਗਰ ਇਹ ਪੰਚਾਇਤ ਦੇ ਨਾਲ ਸਹਿਮਤ ਹੋ ਕੇ ਚੱਲਦੇ ਤੇ ਇਹ ਅੱਜ ਦਿੱਕਤ ਨਹੀਂ ਆਉਣੀ ਸੀ। ਆ ਵੀ ਗਈ ਉਹਨਾਂ ਦੀ ਗੇਟ ਦੀ ਤਾਂ ਸਾਨੂੰ ਕੋਈ ਦਿੱਕਤ ਨਹੀਂ।
ਪੰਚਾਇਤ ਦੇ ਸਕਦੀ ਆ।
ਸਾਡਾ ਹਾਂਜੀ, ਸਾਡਾ ਮਤਾ ਪਿਆ ਆ, ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ। ਪਰ ਇਹ ਬੰਦੇ ਨੇ ਜਿੱਧਰੋਂ ਵੀ ਕਲੇਸ਼ ਦਾ ਜੜ ਬਣਦੀ ਆ, ਉਸ ਤਰੀਕੇ ਨਾਲ ਹੀ ਇਹ ਕਰਨ ਦੀ ਕੋਸ਼ਿਸ਼ ਕਰਦਾ ਸੀਗੇ। ਇਹ ਬਾਰ-ਬਾਰ ਇਹ ਕਹਿੰਦਾ ਮੈਨੂੰ ਛੇ ਲੱਖ ਰੁਪਈਏ ਦਾ ਲਿਖ ਕੇ ਦਿੱਤਾ ਆ। ਇਹਨੂੰ ਕਦੇ ਮੈਂ ਉਸ ਟਾਈਮ ਵੀ ਇਲੈਕਸ਼ਨ ਵੇਲੇ ਵੀ ਮੈਂ ਇਹ ਕਿਹਾ ਸੀ ਕਿ ਵੀਰ ਜੀ, ਇਲੈਕਸ਼ਨ ਵੇਲੇ ਜਿਹੜਾ ਮੈਂ ਤੈਨੂੰ ਛੇ ਲੱਖ ਦਾ ਲਿਖ ਕੇ ਦਿੱਤਾ, ਉਹ ਲਿਆ ਕੇ ਲੋਕਾਂ 'ਚ ਪੇਸ਼ ਤਾਂ ਕਰ ਇੱਕ ਵਾਰੀ।
ਹੂੰ
ਜੀ ਇਹ ਬੰਦਾ ਦੋ ਵਾਰੀ ਸਰਪੰਚੀ ਤੋਂ ਹਾਰ ਗਿਆ, ਠੀਕ ਹੈ, ਇੱਕ ਵਾਰੀ ਇਹ ਪੰਚ ਬਣਿਆ ਸੀਗਾ, ਠੀਕ ਹੈ। ਇਹਦੀ ਮਾਤਾ ਵੀ ਇਹਦਾ ਕਾਰਨ ਇਲੈਕਸ਼ਨ ਲੜੀ ਸੀ, ਇਹਦਾ ਕਾਰਨ ਕਰਕੇ ਉਹ ਹਾਰ ਗਈ।
ਹੂੰ
ਇਸ ਬੰਦੇ ਦਾ ਕੰਮ ਇਹ ਆ ਭਾਂਬੜ ਮਚਾਉਣਾ, ਜਿਸ ਤਰੀਕੇ ਨਾਲ ਮਚਦਾ ਉਹ ਉਸੇ ਤਰੀਕੇ ਨਾਲ ਮਚਾਉਣਾ, ਹੋਰ ਕੋਈ ਕਾਰਨ ਨਹੀਂ ਹੈਗਾ।
ਪਿੰਡ ਵਾਸੀਆਂ ਵੱਲੋਂ ਜਿਨ੍ਹਾਂ ਨੂੰ ਮੰਨ ਲਓ ਜਿਹਦੇ ਉੱਤੇ ਪਿੰਡ ਵਾਸੀਆਂ ਨੂੰ ਕੋਈ ਉਮੀਦ ਹੁੰਦੀ ਆ, ਪਿੰਡ ਵਾਸੀਆਂ ਨੇ ਤੁਹਾਨੂੰ ਛਾਂਟ ਕੇ ਸਰਪੰਚ ਬਣਾ ਦਿੱਤਾ, ਪਰ ਕੀ ਗੱਲ ਹੋ ਗਈ ਵੀ ਛੇ ਮਹੀਨੇ ਵੀ ਨਹੀਂ ਅਜੇ ਨਿਕਲੇ, ਤੁਹਾਡੇ ਤੇ ਐਲੀਗੇਸ਼ਨ ਲੱਗਣ ਲੱਗ ਪਏ ਆ ਵੀ ਤੁਸੀਂ ਆਪਣੇ ਚੋਣ ਮੈਨੀਫੈਸਟੋ ਜਿਹੜੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕਰ ਰਹੇ, ਤੁਸੀਂ ਜਿਹੜੇ ਪੰਚਾਇਤ ਮੈਂਬਰ ਤੁਹਾਡੇ ਨਾਲੋਂ ਉਹ ਟੁੱਟ ਰਹੇ ਆ, ਪਿੰਡ ਦੇ ਵਿੱਚ ਤੁਸੀਂ ਧੜੀ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਪਿਛਲੇ ਕੁਝ ਮਹੀਨੇ ਪਹਿਲਾਂ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਹਨ ਤੇ ਪੰਚਾਇਤਾਂ ਵੱਲੋਂ ਕੁਝ ਸਮਾਂ ਬਾਅਦ ਪਹਿਲੋਂ ਟ੍ਰੇਨਿੰਗਾਂ ਚੱਲਦੀਆਂ ਰਹੀਆਂ, ਹੁਣ ਜਾ ਕੇ ਮੰਨ ਲਓ ਚਾਰ ਪੰਜ ਮਹੀਨੇ ਬਾਅਦ ਜਾ ਕੇ ਪੰਚਾਇਤਾਂ ਨੂੰ ਜਾਂ ਸਰਪੰਚਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ। ਸਾਡੇ ਨਾਲ ਅੱਜ ਸਰਪੰਚ ਮੌਜੂਦ ਨੇ ਸਰਦਾਰ ਦਲਜੀਤ ਸਿੰਘ ਬਿੱਲੂ ਜੀ, ਪਿੰਡ ਕਲਾਂ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਤੇ ਇਸ ਗੱਲ ਦੀ ਵੀ ਵਧਾਈ ਆ ਵੀ ਤੁਹਾਨੂੰ ਦੂਜੀ ਵਾਰੀ ਪਿੰਡ ਨੇ ਸਰਪੰਚੀ ਦਾ ਮੌਕਾ ਦਿੱਤਾ ਆ, ਤੇ ਕਿਵੇਂ ਦੇਖਦੇ ਹੋ ਦੂਜੀ ਵਾਰੀ ਸੇਵਾ ਦਾ ਮੌਕਾ ਦਿੱਤਾ ਪਿੰਡ ਵਾਸੀਆਂ ਨੇ, ਕੀ ਸੋਚ ਕੇ ਦਿੱਤਾ ਹੋਵੇਗਾ, ਪਹਿਲਾਂ ਤਾਂ ਸਾਨੂੰ ਇਹ ਦੱਸ ਦਿਓ।
ਮੇਰੇ ਬਹੁਤ ਹੀ ਸਤਿਕਾਰਯੋਗ, ਪਰਮ ਸਤਿਕਾਰਯੋਗ ਨਗਰ ਨਿਵਾਸੀ ਤੇ ਐਨ ਆਰ ਆਈ ਵੀਰ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਸਾਰੇ ਪੱਖਾਂ ਦਾ, ਸਾਰੇ ਧਰਮਾਂ ਦਾ, ਸਾਰੇ ਭਾਈਚਾਰਿਆਂ ਦਾ, ਹਰੇਕ ਭਾਈਚਾਰੇ ਦੇ ਨਾਲ ਮੈਂ ਸਹਿਮਤ ਹਾਂ। ਕਿਸੇ ਵੀ ਭਾਈਚਾਰੇ ਦੇ ਨਾਲ ਮੈਂ ਇਹ ਨਹੀਂ ਕਿ ਕਿਸੇ ਦੇ ਨਾਲ ਦਿੱਕਤ ਰੱਖਦਾ। ਮੇਰੇ ਨਾਲ ਸਾਰੇ ਭਾਈਚਾਰੇ ਨੇ, ਦੋਨੇ ਹੀ ਭਾਈਚਾਰਾ ਨੇ ਮੈਨੂੰ ਇਸ ਕਰਕੇ ਇਸ ਮਕਾਮ ਤੇ ਪਹੁੰਚਾਇਆ ਕਿ ਇਸ ਨੇ ਜੋ ਪਿਛਲੇ ਟਾਈਮ ਦੇ ਵਿੱਚ ਜੋ ਮੈਂ ਅੱਠ ਤੋਂ ਲੈ ਕੇ ਤੇਰਾਂ ਤੱਕ ਸਰਪੰਚ ਰਿਹਾ ਸੀ, ਉਸ ਟਾਈਮ ਦੇ ਮੇਰੇ ਕੰਮਾਂ ਦੇ ਆਧਾਰ ਤੇ ਦੁਬਾਰਾ ਮੈਨੂੰ ਚੋਣ ਕਰਕੇ ਵਿਕਾਸ ਕਰਨ ਦਾ ਮੌਕਾ ਦਿੱਤਾ।
ਸਰਪੰਚ ਸਾਹਿਬ, ਮੌਕਾ ਦੂਜੀ ਵਾਰੀ ਪਿੰਡ ਨੇ ਦੇ ਦਿੱਤਾ, ਹੋਈ ਵੀ ਇਲੈਕਸ਼ਨ ਹੈ, ਮੰਨ ਲਓ ਲੋਕਾਂ ਨੇ ਤੁਹਾਨੂੰ ਵੋਟ ਪਾਈ ਤਾਂ ਤਾਂ ਤੁਸੀਂ ਸਰਪੰਚ ਬਣੇ ਹੈ ਨਾ। ਇੱਕ ਹੁੰਦੀ ਸਰਬਸੰਮਤੀ ਵੀ ਚਲੋ ਫਲਾਣੇ ਨੂੰ ਸਰਪੰਚ ਬਣਾ ਦਿਓ, ਇੱਕ ਹੁੰਦੀ VOTING ਬਈ ਉਹਦੇ ਵਿੱਚ VOTING ਦੇ ਵਿੱਚ ਨਾ ਫਿਰ ਦੇਖਿਆ ਜਾਂਦਾ ਵੀ ਕੈਂਡੀਡੇਟ ਕਿੰਨੇ ਆ, ਦੋ ਕੈਂਡੀਡੇਟ ਆ, ਤਿੰਨ ਆ, ਵੱਧ ਆ, ਉਹਦੇ ਚੋਂ ਇੱਕ ਫਿਰ ਛਾਂਟਿਆ ਜਾਂਦਾ ਪਿੰਡ ਵਾਸੀਆਂ ਵੱਲੋਂ, ਜਿਨ੍ਹਾਂ ਨੂੰ ਮੰਨ ਲਓ ਜਿਹਦੇ ਉੱਤੇ ਪਿੰਡ ਵਾਸੀਆਂ ਨੂੰ ਕੋਈ ਉਮੀਦ ਹੁੰਦੀ ਆ। ਪਿੰਡ ਵਾਸੀਆਂ ਨੇ ਤੁਹਾਨੂੰ ਛਾਂਟ ਕੇ ਸਰਪੰਚ ਬਣਾ ਦਿੱਤਾ, ਪਰ ਕੀ ਗੱਲ ਹੋ ਗਈ ਵੀ ਛੇ ਮਹੀਨੇ ਵੀ ਨਹੀਂ ਅਜੇ ਨਿਕਲੇ, ਤੁਹਾਡੇ ਤੇ ਐਲੀਗੇਸ਼ਨ ਲੱਗਣ ਲੱਗ ਪਏ ਆ ਵੀ ਤੁਸੀਂ ਆਪਣੇ ਚੋਣ ਮੈਨੀਫੈਸਟੋ ਜਿਹੜੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕਰ ਰਹੇ, ਤੁਸੀਂ ਜਿਹੜੇ ਪੰਚਾਇਤ ਮੈਂਬਰ ਤੁਹਾਡੇ ਨਾਲੋਂ ਉਹ ਟੁੱਟ ਰਹੇ ਆ, ਪਿੰਡ ਦੇ ਵਿੱਚ ਤੁਸੀਂ ਧੜੇਬੰਦੀ ਪੈਦਾ ਕਰ ਰਹੇ ਹੋ, ਇੱਕ ਤਰ੍ਹਾਂ ਦੇ ਤੁਹਾਡੇ ਤੇ ਜੱਟਿਜ਼ਮ ਦੇ ਦੋਸ਼ ਲੱਗ ਰਹੇ ਆ, ਕੀ ਕਹਿਣਾ ਚਾਹੋਗੇ?
ਮੇਰੇ ਸਤਿਕਾਰਯੋਗ ਵੀਰ ਜੀ, ਮੇਰੇ ਮਨ 'ਚ ਕੋਈ ਵੀ ਇਹੋ ਜਿਹੀ ਨਹੀਂ ਕਿ ਮੈਂ ਪਿੰਡ ਦੇ ਵਿੱਚ ਕਲੇਸ਼ ਜਾਂ ਪਹਿਲੇ ਵਾਲਾ ਮਾਹੌਲ ਪੈਦਾ ਕਰਾਂ, ਪਰ ਇਹਦੇ ਵਿੱਚ ਸਾਡੇ ਇੱਕ ਪਿੰਡ ਦੇ ਪੱਤਰਕਾਰ ਵੀਰ ਹੈ ਜਿਹੜਾ ਮੇਰੇ ਨਾਲ ਇਲੈਕਸ਼ਨ ਲੜਿਆ ਸੀ, ਪਰ ਇਲੈਕਸ਼ਨ ਲੜਨ ਤੋਂ ਬਾਅਦ ਤਾਂ ਸਾਰੀ ਗੱਲ ਖਤਮ ਹੋ ਜਾਂਦੀ ਆ, ਪਰ ਉਹਦੇ ਮਨ ਦਾ ਗੁੱਸਾ ਅਜੇ ਤੱਕ ਵੀ ਭੜਾਸ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਕੱਢਦਾ ਰਹਿੰਦਾ ਆ। ਪਹਿਲੇ ਵੀ ਪੰਜਾਂ ਸਾਲਾਂ ਦੇ ਵਿੱਚ ਇਸ ਬੰਦੇ ਨੇ ਪਿੰਡ ਦੇ ਵਿੱਚ ਕਲੇਸ਼ ਦਾ ਮੁੱਢ ਰੱਖਿਆ, ਜਿੱਥੋਂ ਇਹਦਾ ਤੋਰੀ ਫੁਲਕਾ ਚੱਲਦਾ ਸੀ। ਅੱਜ ਵੀ ਉਹ ਉਸੇ ਮੁਕਾਮ ਦੇ ਉੱਪਰ ਚੱਲ ਰਿਹਾ ਆ। ਕਦੇ ਕਿਸੇ ਦਾ ਨਾਂ ਲੈ ਕੇ ਮੈਨੂੰ ਪੈਸੇ ਦਿੱਤੇ ਆ, ਕਦੇ ਕਿਸੇ ਦਾ ਕੁਛ ਕਰਦਾ ਆ। ਮੈਨੂੰ ਇਸੀ ਭਾਈਚਾਰੇ ਨੇ ਦੁਬਾਰਾ ਸਰਪੰਚ ਦਾ ਮੁੱਖ ਸਰਪੰਚੀ ਦਾ ਮੌਕਾ ਦਿੱਤਾ। ਜੇ ਮੈਂ ਇਸ ਭਾਈਚਾਰੇ ਨਾਲ ਕੋਈ ਗੱਲਬਾਤ ਮਾੜੀ ਕੀਤੀ ਹੁੰਦੀ ਪਹਿਲੇ ਟਾਈਮ ਦੇ ਵਿੱਚ, ਤਾਂ ਮੈਨੂੰ ਕਦੇ ਵੀ ਇਹ ਦੁਬਾਰਾ ਮੌਕਾ ਨਹੀਂ ਦਿੰਦੇ।
ਸਰਪੰਚ ਸਾਹਿਬ, ਗੱਲ ਉੱਥੇ ਹੀ ਆ ਵੀ ਐਲੀਗੇਸ਼ਨ ਕਿਉਂ? ਮਹੀਨੇ ਅਜੇ ਛੇ ਹੋਏ ਆ, ਕਿਸੇ ਪੰਚਾਇਤ ਤੋਂ ਕੰਮ ਚੱਲੇ, ਕਿਸੇ ਤੋਂ ਨਹੀਂ ਚੱਲੇ, ਕਈਆਂ ਤੋਂ ਤਾਂ ਅਜੇ ਕੰਮ ਹੀ ਨਹੀਂ ਸ਼ੁਰੂ ਕਰਾ ਹੋਏ, ਕਈਆਂ ਤੋਂ ਗ੍ਰਾਂਟਾਂ ਹੀ ਨਹੀਂ ਸੈੱਟ ਬਿੱਟ ਕਰ ਹੋਈਆਂ, ਤੁਹਾਡਾ ਵਿਰੋਧ ਵੀ ਸ਼ੁਰੂ ਹੋ ਗਿਆ। ਕੀ ਸਿਰਫ ਜਿਹਦੇ ਤੁਸੀਂ ਜਿਹਨਾਂ ਸੱਜਣ ਦੇ ਨਾਂ ਲੈ ਰਹੇ ਹੋ ਉਹਨਾਂ ਦਾ ਹੀ ਵਿਰੋਧ ਆ ਜਾਂ ਪਿੰਡ ਵਿੱਚ ਵੀ ਵਿਰੋਧ ਆ?
ਨਹੀਂ ਵੀਰ ਜੀ, ਪਿੰਡ ਵਿੱਚ ਕੋਈ ਵਿਰੋਧ ਨਹੀਂ ਹੈ। ਮੇਰੇ ਤਿੰਨ ਕੰਮ ਪੂਰੇ ਪੱਕੇ ਹੋ ਚੁੱਕੇ ਆ। ਛੱਪੜ ਦਾ ਮੇਰੇ ਕੋਲ ਪੱਚੀ ਲੱਖ ਰੁਪਈਆ ਮਨਜ਼ੂਰ ਹੋ ਚੁੱਕਾ ਆ, ਉਹ ਸਾਰਾ ਹੀ ਥਾਪਰ ਮਾਡਲ ਮਨਜ਼ੂਰ ਹੋ ਚੁੱਕਾ ਆ। ਮੇਰੀ ਗਰਾਊਂਡ ਮਨਜ਼ੂਰ ਹੋ ਚੁੱਕੀ ਆ, ਮੇਰਾ ਪਾਰਕ ਮਨਜ਼ੂਰ ਹੋ ਚੁੱਕੀ ਆ, ਮੇਰੀ ਨਰੇਗਾ ਨਿਰੰਤਰ ਚੱਲ ਰਹੀ ਆ। ਬਸ ਇਸੇ ਤਰ੍ਹਾਂ ਭਾਈਚਾਰਾ ਹੋ ਕੇ ਸਟਿਲ ਕੰਮ ਚੱਲ ਰਿਹਾ ਆ।
ਅੱਛਾ, ਇੱਕ ਮੈਂ ਤੁਹਾਡਾ ਜਿਹੜਾ ਚੋਣ ਮੈਨੀਫੈਸਟੋ ਸੀਗਾ ਉਹ ਪੜ੍ਹਦਾ ਪਿਆ ਸੀ, ਉਹਦੇ 'ਚ ਨਾ ਤੁਹਾਡੇ ਵੱਲੋਂ ਵਾਅਦੇ ਬਹੁਤ ਕੀਤੇ ਗਏ ਸੀ। ਸਭ ਤੋਂ ਪਹਿਲਾਂ ਤੁਹਾਡੇ ਤੇ ਐਲੀਗੇਸ਼ਨ ਇਹ ਆ ਵੀ ਤੁਸੀਂ ਇਹ ਕਿਹਾ ਸੀ ਵੀ ਮੈਂ ਸਰਪੰਚ ਬਣ ਜਾਵਾਂਗਾ ਤਾਂ ਪਿੰਡ ਵਾਲੇ ਮੈਨੂੰ ਮੌਕਾ ਦਿੰਦੇ ਆ ਤਾਂ ਮੈਂ ਇੱਕ ਖੱਤਾ ਮੁੱਲ ਲੈ ਕੇ ਉਹਦੇ ਵਿੱਚ ਛੱਪੜ ਦਾ ਪਾਣੀ ਉਹਦੇ ਵਿੱਚ ਪਾਵਾਂਗਾ, ਪਿੰਡ ਦੇ ਵਿੱਚੋਂ ਗੰਦ ਕੱਢਾਂਗਾ। ਜਦ ਕਿ ਪਿਛਲੇ ਦਿਨ ਹੀ ਇੱਕ ਵੀਡੀਓ ਵਾਇਰਲ ਹੁੰਦੀ ਆ, ਉਹਦੇ ਵਿੱਚ ਇਹ ਦਿਖਾਇਆ ਗਿਆ ਸੀ ਤੁਸੀਂ ਪਿੰਡ ਦੇ ਵਿੱਚ ਹੀ ਛੱਪੜ ਪੱਟ ਰਹੇ ਹੋ। ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਚਾਨਣਾ ਪਾਓ ਸਾਡੇ ਦਰਸ਼ਕਾਂ ਨੂੰ ਵੀ ਇਹ 'ਚ ਸੱਚ ਕੀ ਆ।
ਮੇਰੇ ਵੀਰ ਜੀ, ਮੈਂ ਇਹ ਵਾਅਦਾ ਕੀਤਾ ਸੀ ਕਿ ਪਾਣੀ ਪਿੰਡ ਚੋਂ ਬਾਹਰ ਕੱਢਾਂਗੇ, ਪਰ ਉੱਥੇ ਇਹ ਨਹੀਂ ਮੈਂ ਲਿਖਿਆ ਸੀ ਕਿਸੇ ਵੀ ਮੇਰੇ ਮੈਨੀਫੈਸਟੋ 'ਚ ਮੈਂ ਖੇਤ ਲੈ ਕੇ ਦੇਣਾ ਆ, ਪਰ ਫਿਰ ਵੀ ਮੈਂ ਭਾਈਚਾਰੇ ਦੇ ਨਾਲ ਖੜਾ ਆ। ਅਗਰ ਕੋਈ ਮੈਨੂੰ ਇਸ ਤਰੀਕੇ ਨਾਲ ਮਿਲਦਾ ਆ ਤਾਂ ਪਰ ਫਿਰ ਵੀ ਮੈਂ ਆਪਣੇ ਤੌਰ ਤੇ ਮੈਂ ਖੜਾ ਆ ਉੱਥੇ, ਪਰ ਮੇਰੇ ਮੈਨੀਫੈਸਟੋ ਦੇ ਵਿੱਚ ਇਹ ਬਿਲਕੁਲ ਨਹੀਂ ਲਿਖਿਆ ਸੀ ਕਿ ਮੈਂ ਖੇਤ ਲੈ ਕੇ ਦੇਵਾਂਗਾ। ਪਰ ਉਹਦੇ ਆਧਾਰ ਤੇ ਸਾਡਾ ਪਾਣੀ ਕਿਸੇ ਵੀ ਤਰੀਕੇ ਨਾਲ ਪਿੰਡੋਂ ਬਾਹਰ ਨਹੀਂ ਜਾਂਦਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਪਿੰਡ ਦੇ ਲੋਕ ਉਸੇ ਤਰ੍ਹਾਂ ਉਸੇ ਗੰਦਗੀ ਦੇ ਵਿੱਚ ਬੈਠੇ ਰਹਿਣ। ਸੋ ਮੈਂ ਇਹ ਮੁੱਦਾ ਰੱਖਿਆ ਕਿ ਪਿੰਡ ਦਾ ਜਿਹੜਾ ਛੱਪੜ ਆ ਇਹਨੂੰ ਵੀ ਵਧੀਆ ਢੰਗ ਨਾਲ, ਇਹ ਨਹੀਂ ਵੀ ਵੈਸੇ ਹੀ ਇਹਨੂੰ ਥਾਪਰ ਮਾਡਲ ਵਧੀਆ ਢੰਗ ਨਾਲ ਇਹਨੂੰ ਬਣਾਇਆ ਜਾਵੇ। ਇਹ ਥਾਪਰ ਮਾਡਲ ਮਨਜ਼ੂਰ ਹੋ ਚੁੱਕਾ ਆ।
ਮੰਨ ਲਓ ਪ੍ਰੋਪਰ ਤਰੀਕੇ ਨਾਲ ਤੁਸੀਂ ਉਹਨੂੰ ਬਣਾ ਰਹੇ ਹੋ, ਕੰਮ ਸ਼ੁਰੂ ਆ ਜੀ?
ਜੀ ਸਰ। ਹਾਂਜੀ, ਕੰਮ ਸ਼ੁਰੂ ਕੀਤਾ ਸੀ, ਪਰ ਕੁਝ ਭਾਈਚਾਰਾ ਉਹਦੇ ਵਿੱਚ ਥੋੜਾ ਨਾਰਾਜ਼ ਹੋਇਆ। ਚਲੋ ਉਹ ਕੁਝ ਕੰਮ ਹੁੰਦੇ, ਇਦਾਂ ਦੇ ਕੰਮ ਹੁੰਦੇ ਆ ਜਿਹੜੇ ਚੱਲਦੇ ਆ ਔਰ ਬੰਦ ਹੋ ਜਾਂਦੇ ਆ, ਉਹ ਥੋੜੀ ਬਾਹਲੀ ਨਾਰਾਜ਼ਗੀ ਹੁੰਦੀ ਆ। ਉਹ ਜਿਸ ਤਰ੍ਹਾਂ ਭਾਈਚਾਰਾ ਮੈਨੂੰ ਕਹੂਗਾ ਉਸ ਤਰੀਕੇ ਨਾਲ ਮੈਂ ਉਹ ਬਣਾਉਂਗਾ।
ਇਸ ਤੋਂ ਇਲਾਵਾ ਤੁਸੀਂ ਮਾੜਾ ਜਿਹਾ ਦੱਸੋਗੇ ਵੀ ਇਸ ਤੋਂ ਇਲਾਵਾ ਜਿਹੜੇ ਪ੍ਰੋਜੈਕਟ ਤੁਹਾਡੇ ਇਸ ਟਾਈਮ ਕੋਈ ਚੱਲ ਰਹੇ ਹੈਗੇ ਛੱਪੜ ਤੋਂ ਬਿਨਾਂ ਹੋਰ ਕੋਈ?
ਛੱਪੜ ਤੋਂ ਬਿਨਾਂ ਦੂਜਾ ਅਸੀਂ ਸਾਡਾ ਨਰੇਗਾ ਚੱਲ ਰਹੀ ਆ, ਦੂਸਰਾ ਸਾਡਾ ਗਰਾਊਂਡ ਦਾ ਪ੍ਰੋਜੈਕਟ ਪਾਸ ਹੋ ਚੁੱਕਾ ਆ, ਉਹ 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 ਅੱਧਾ ਚਾਲੂ ਆ, ਕੁਝ ਨੈਟ ਨੂਟ ਲਾਏ ਆ, ਉਹ ਵੀ ਤਕਰੀਬਨ ਕੰਮ ਚੱਲ ਰਿਹਾ ਆ।
ਹੂੰ ਹੂੰ
ਦੂਸਰਾ ਸਾਡਾ ਪਾਰਕ ਦਾ ਆ, ਪਾਰਕ ਵੀ ਥੋੜੇ ਦਿਨਾਂ 'ਚ ਚੱਲ ਚਾਲੂ ਹੋ ਜਾਣੀ ਹੈ।
ਅੱਛਾ ਸਰਪੰਚ ਸਾਹਿਬ, ਮੈਂ ਉਹ ਵੀ ਸਾਡੇ ਸੱਜਣ ਹੀ ਹੈਗੇ ਅਵਤਾਰ ਚੰਦ ਜੀ ਵੀ, ਉਹਨਾਂ ਦੀ ਵੀ ਗੱਲਬਾਤ ਸੁਣੀ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਪਿਛਲੇ ਪੰਜ ਸਾਲ ਤੁਸੀਂ ਇਕੱਠੇ ਹੀ ਰਹੇ ਹੋ ਸਾਰੇ ਸੱਜਣ, ਤੁਸੀਂ ਹੋ ਗਏ, ਇੱਕ ਸਾਡੇ ਸੈਕਟਰੀ ਸਾਹਿਬ ਸੀ ਸਾਬਕਾ, ਇੱਕ ਕੋਈ ਸੁਖਵਿੰਦਰ ਜੀ ਸੀਗੇ ਨਾ, ਵੀ ਤੁਸੀਂ ਇਕੱਠੇ ਹੀ ਹੁੰਦੇ ਸੀ। ਇੱਦਾਂ ਦਾ ਕੀ ਹੋ ਗਿਆ ਵੀ ਸਿਰਫ ਛੇ ਮਹੀਨੇ ਬਾਅਦ ਹੀ ਇਲੈਕਸ਼ਨ ਹੁੰਦੇ, ਇਲੈਕਸ਼ਨ ਤੋਂ ਛੇ ਮਹੀਨੇ ਬਾਅਦ ਤੁਸੀਂ ਆਪਸ ਵਿੱਚ ਹੀ, ਚਲੋ ਤੁਸੀਂ ਤਾਂ ਕੁਛ ਨਹੀਂ ਕਿਹਾ ਜੇ ਤਾਈਂ ਹੈ ਨਾ, ਪਰ ਉਹਨਾਂ ਵੱਲੋਂ ਕਾਫੀ ਐਲੀਗੇਸ਼ਨ ਲਗਾਈ ਜਾ ਰਹੇ ਆ, ਪਿਛਲੇ ਪੰਜਾਂ ਸਾਲਾਂ ਦੇ ਪੋਤੜੇ ਵੀ ਫਰੋਲੇ ਜਾ ਰਹੇ ਆ। ਇਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਯਾਰੀ ਲੱਗੀ ਤੇ ਲੋਹਾ ਤੇ ਤਖਤੇ ਤੇ ਟੁੱਟੀ ਤੋਂ ਚੁਗਾਠ ਪੱਟ ਲਈ। ਕੀ ਹੁਣ ਚੁਗਾਠ ਪੱਟੀ ਗਈ?
ਮੇਰੇ ਸਤਿਕਾਰਯੋਗ ਵੀਰ ਜੀ, ਇਸ ਬੰਦੇ ਦਾ ਮੁੱਢ ਤੋਂ ਕੰਮ ਇਹੀ ਆ ਕਿ ਕਲੇਸ਼ ਕਰਨਾ ਤੇ ਹਰੇਕ ਪਿਛਲੇ ਪੰਜ ਸਾਲ ਜੇ ਸਹੀ ਤੌਰ ਤੇ ਦੇਖੀਏ ਤੇ ਇਹਦੀ ਆਪਣੀ ਪਰਸਨਲ ਲੜਾਈ ਸੀ ਜੋ ਸਾਡੇ ਪਿੰਡ ਵਿੱਚ ਉਸ ਦੋ ਧੜਿਆਂ ਨੂੰ ਵੰਡ ਦਿੱਤਾ। ਜਿੱਦਾਂ ਇਹ ਹੁਣ ਵੀ ਮੇਰੇ ਤੇ ਜੱਟ ਸਰਪੰਚ ਕਹਿ ਕੇ ਬੋਲਦਾ ਆ, ਜੱਟ, ਮੈਂ ਅਗਰ ਜੱਟਾਂ ਦੇ ਘਰ ਜਨਮ ਲੈ ਲਿਆ ਤਾਂ ਉਹਦੇ ਵਿੱਚ ਮੇਰਾ ਕੀ ਕਸੂਰ ਆ?
ਆ ਬਿਲਕੁਲ, ਉਹ ਤਾਂ ਜਾਤ ਪਾਤ ਧਰਮ ਜੋ ਵੀ ਹੈ ਨਾ ਕੁਦਰਤੀ ਆ।
ਤਾਂ ਉਹ ਇਹ ਇੱਕ ਜਾਤੀਵਾਦ ਨੂੰ ਭੜਕਾਉਣ ਦਾ ਕੰਮ ਕਰਦਾ, ਇਹ ਤੋਂ ਬਗੈਰ ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ। ਇਹ ਉੱਤੇ ਆਪਣੀਆਂ ਰੋਟੀਆਂ ਸੇਕਦਾ ਰਹਿੰਦਾ। ਹੋਰ ਜਦੋਂ ਬੰਦਾ ਹਾਰ ਜਾਵੇ, ਚਲੋ ਮੈਂ ਉਸ ਬੰਦੇ ਦਾ ਕਦੇ ਵੀ ਇਲੈਕਸ਼ਨ ਵੇਲੇ ਵੀ ਕੋਈ ਉੱਤੇ ਧੱਬਾ ਨਹੀਂ ਲਾਇਆ, ਕੋਈ ਉਹਦੀ ਸ਼ਾਨ ਦੇ ਖਿਲਾਫ ਨਹੀਂ ਬੋਲਿਆ, ਪਰ ਇਸ ਬੰਦੇ ਦੇ ਵਿੱਚ ਫਿਰ ਵੀ ਇੰਨੀ ਈਰਖਾ ਭਾਵਨਾ ਆ ਕਿ ਉਹ ਉਸ ਚੀਜ਼ ਤੋਂ ਖਤਮ ਨਹੀਂ ਹੋ ਸਕਦਾ। ਬਾਕੀ ਜਿਹੜੇ ਪੈਸਿਆਂ ਦੀ ਗੱਲ ਕਰ ਰਿਹਾ, ਮੈਂ ਤਾਂ ਅੱਠ ਤੋਂ ਲੈ ਕੇ ਤੇਰਾਂ ਤੱਕ ਸਰਪੰਚੀ ਕੀਤੀ। ਉਸ ਤੋਂ ਮਗਰੋਂ ਸਾਰੇ ਲੋਕਾਂ ਨੂੰ, ਮੇਰੇ ਭਾਈਚਾਰੇ ਨੂੰ, ਸਾਰੇ ਨੂੰ ਪਤਾ ਕਿ ਮੈਂ ਪਿੰਡ ਵਿੱਚ ਕਿੰਨਾ ਕੁ ਵਿਚਰਿਆ। ਮੈਂ ਉਸ ਟਾਈਮ ਪਿੰਡ ਦੇ ਵਿੱਚ ਹੈ ਵੀ ਨਹੀਂ ਸੀਗਾ ਤੇ ਨਾ ਹੀ ਮੇਰੇ ਤੇ ਕੋਈ ਇਹੋ ਜਿਹਾ ਪਰਚਾ ਹੋਇਆ ਸੀ। ਜੇ ਮੈਂ ਉਸ ਟਾਈਮ ਵੀ ਇਹਦੇ ਨਾਲ ਹੋ ਕੇ ਮੈਂ ਆਹ ਕੀਤਾ ਜਾਂ ਦੂਸਰੇ ਭਾਈਚਾਰੇ ਲਈ ਮੈਂ ਆਹ ਕੀਤਾ, ਤੇ ਇਸ ਭਾਈਚਾਰੇ ਨੇ ਫਿਰ ਮੇਰਾ ਦੁਬਾਰਾ ਸਾਥ ਥੋੜ੍ਹਾ ਦੇਣਾ ਸੀਗਾ ਮੇਰੇ ਨਾਲ ਖੜਨ ਲਈ।
ਹੂੰ
ਇਸ ਹੀ ਭਾਈਚਾਰੇ ਨੇ ਦੁਬਾਰਾ ਮੇਰੇ ਨੂੰ ਸਰਪੰਚ ਬਣਾਇਆ ਤੇ ਉਹਨਾਂ ਨੇ ਫਿਰ ਮੈਨੂੰ ਕਿਉਂ ਸਰਪੰਚ ਬਣਾਇਆ ਜੇ ਮੈਂ ਇਹਨਾਂ ਲੋਕਾਂ ਦੇ ਇੰਨਾ ਕੁਝ ਕੀਤਾ ਹੁੰਦਾ? ਇਹ ਤਾਂ ਆਵਾਗੌਣ ਕਦੇ ਕਦੇ ਉਹਦਾ ਨਾਂ ਬੋਲ ਦਿੰਦਾ ਸੈਕਟਰੀ ਦਾ, ਕਦੇ ਸੁਖਵਿੰਦਰ ਦਾ। ਇਹ ਕੀ ਗੱਲ, ਅਸੀਂ ਤਿੰਨ ਬੰਦੇ ਪਿੰਡ 'ਚ ਆ, ਬਾਕੀ ਹੋਰ ਬੰਦੇ ਪਿੰਡ 'ਚ ਨਹੀਂ ਹੈਗੇ?
ਹੂੰ
ਪਿੰਡ ਦੇ ਵਿੱਚ ਵਸਨੀਕ ਆ, ਇਹ ਤਾਂ ਆਪਣੀ ਰੰਜਿਸ਼ ਕਰਕੇ ਸਾਰਾ ਕੁਝ।
ਸਰਪੰਚ ਸਾਹਿਬ, ਇਹ ਤਾਂ ਕੁਛ ਇਹ ਆਪਾਂ ਇਹ ਵੀ ਕਹਿ ਸਕਦੇ ਹਾਂ ਬਈ ਪਹਿਲਾਂ ਤੁਹਾਡੀ ਬਣੀ ਬਹੁਤ ਸੀ ਪੰਜ ਸਾਲ, ਜੋ ਉਹਨਾਂ ਨੇ ਆਪਣੀ ਲਾਈਵ ਦੇ ਵਿੱਚ ਕਿਹਾ ਸੀ ਨਾ ਵੀ ਅਸੀਂ ਇਕੱਠੇ ਹੀ ਹੁੰਦੇ ਸੀ, ਅਸੀਂ ਉਹ ਸਾਬਕਾ ਸਰਪੰਚ ਨੂੰ ਸਸਪੈਂਡ ਕਰਾ ਦਿੱਤਾ, ਉਹਦੇ ਘਰ ਵਾਲੇ ਨੂੰ ਵੀ ਸਸਪੈਂਡ ਕਰਾ ਦਿੱਤਾ ਤੇ ਬਹੁਤ ਕੁਝ ਹੋਇਆ ਨਾ। ਸਾਨੂੰ ਵੀ ਪਤਾ ਵੀ ਕਿਉਂਕਿ ਆਪਾਂ ਵੀ ਲੋਕਲੀ ਦੇਖਦੇ ਰਹੇ ਹਾਂ, ਮੀਡੀਆ ਵਿੱਚ ਤੁਹਾਡੀਆਂ ਖਬਰਾਂ ਪਿਛਲੇ ਪੰਜ ਸਾਲ ਵੀ ਲੱਗਦੀਆਂ ਰਹੀਆਂ, ਤੇ ਉਹੋ ਜਿਹਾ ਹੀ ਸਾਲ ਇਹ ਚੜ੍ਹ ਗਿਆ, ਅਜੇ ਸਾਲ ਵੀ ਨਹੀਂ ਪੂਰਾ ਹੋਇਆ ਸੀ। ਹੁਣ ਮੈਂ ਫਿਰ ਉਹੀ ਗੱਲ ਕਹਿਣ ਲੱਗਾ ਵੀ ਐਲੀਗੇਸ਼ਨ ਤੇ ਐਲੀਗੇਸ਼ਨ। ਆਖਰ ਇੱਦਾਂ ਦਾ ਕਿਹੜਾ ਮਸਲਾ ਤੁਹਾਡੇ ਪਿੰਡ ਦਾ ਜਿਹੜਾ ਪਿਛਲੇ ਪੰਜਾਂ ਸਾਲਾਂ 'ਚ ਨਹੀਂ ਸੁਲਝਿਆ, ਮੁੜ ਕੇ ਫਿਰ ਸ਼ੁਰੂ ਹੋ ਗਿਆ? ਉਸ ਦੇ ਵਿੱਚ ਇੱਕ ਮੈਂ ਤੁਹਾਨੂੰ ਦੱਸਣ ਲੱਗਾ ਵੀ ਬਾਰ-ਬਾਰ ਤੁਹਾਡੇ ਗੱਲ ਚੱਲ ਰਹੀ ਆ, ਮੰਦਿਰ ਆ, ਧਾਰਮਿਕ ਸਥਾਨ ਆ, ਮਾਤਾ ਸਲਾਣੀ ਦਾ ਮੰਦਿਰ ਆ, ਉਹਨੂੰ ਵੀ ਵਿੱਚ ਮੰਨ ਲਓ ਜ਼ਿਕਰ ਕੀਤਾ ਜਾ ਰਿਹਾ ਵੀ ਤੁਸੀਂ ਉਹਦਾ ਜਿਹੜੀ ਡਿਵੈਲਪਮੈਂਟ ਹੈ ਅਸੀਂ ਰੋਕ ਦਿੱਤੀ ਆ। ਉਹਦੇ ਬਾਰੇ ਦੱਸੋ ਵੀ ਵਾਕਿਆ ਹੀ ਤੁਸੀਂ ਕੋਈ ਰੋਕ ਰੋਕ ਲਗਾਈ ਉੱਥੇ?
ਮੇਰੇ ਵੀਰ ਜੀ, ਮੈਂ ਕਦੇ ਵੀ ਹਰੇਕ ਧਾਰਮਿਕ ਸਥਾਨ ਦੇ ਨਾਲ ਤਹਿ ਦਿਲੋਂ ਮੰਨਦਾ ਆ। ਕਦੇ ਵੀ ਮੇਰੇ ਲਈ ਇਹ ਨਹੀਂ ਕਿ ਮੈਂ ਇਸ ਮਨ ਇਸ ਧਾਰਮਿਕ ਸਥਾਨ ਨੂੰ ਨਹੀਂ ਮੰਨਦਾ। ਮੈਂ ਵੀ ਜੈ ਮਾਤਾ ਮਾਤਾ ਦੇ ਮੰਦਿਰ ਸਾਰਾ ਕੁਝ ਮੰਨਣ ਨੂੰ ਤਿਆਰ ਆ ਔਰ ਮੰਨਦਾ ਵੀ ਹਾਂ।
ਬਿਲਕੁਲ।
ਠੀਕ ਹੈ, ਇਹ ਮੇਰੇ 'ਚ ਨਹੀਂ ਹੈਗਾ ਕਿ ਮੈਂ ਮਾਤਾ ਨੂੰ ਨਹੀਂ ਮੰਨਦਾ ਜਾਂ ਮੈਂ ਗੁਰੂਆਂ ਨੂੰ ਨਹੀਂ ਮੰਨਦਾ। ਮੇਰੇ ਲਈ ਸਾਰੇ ਧਰਮ ਇੱਕ ਸਮਾਨ ਆ, ਸਾਰੇ ਧਰਮਾਂ ਔਰ ਸਾਰੇ ਵਰਗਾਂ ਦਾ ਮੈਂ ਸਨਮਾਨ ਕਰਦਾ। ਮੈਂ ਆਪਣੇ ਅੱਠ ਤੋਂ ਲੈ ਕੇ ਤੇਰਾਂ ਤੱਕ ਜਦੋਂ ਸਰਪੰਚ ਸੀਗਾ, ਮੈਨੂੰ ਉਸ ਟਾਈਮ ਵੀ ਪਤਾ ਸੀ ਕਿ ਮੰਦਿਰ ਦੀ ਲੋੜ ਆ। ਉਸ ਟਾਈਮ ਦੇ ਵਿੱਚ ਵੀ ਮੈਂ ਆਪਣੇ ਕੁਝ ਲੋਕਾਂ ਨੂੰ ਕਿਹਾ ਸੀ ਕਿ ਮੈਂ ਜਗ੍ਹਾ ਦੇਣ ਨੂੰ ਤਿਆਰ ਆ, ਪੰਚਾਇਤ ਦੀ ਜਗ੍ਹਾ ਪਈ ਆ, ਦੱਸੋ ਤੁਹਾਨੂੰ ਕਿੱਥੇ ਦੇਵਾਂ, ਤੁਸੀਂ ਮੰਦਿਰ ਬਣਾਓ। ਔਰ ਅੱਜ ਵੀ ਮੈਂ ਉਹ ਲਈ ਨਿਸ਼ਚਿੰਤ ਔਰ ਮਨੋਂ ਕਹਿ ਰਿਹਾ, ਜਿੱਥੇ ਵੀ ਮੰਦਰ ਲਈ ਜਗ੍ਹਾ ਚਾਹੀਦੀ ਆ, ਮੈਂ ਉੱਥੇ ਦੇਣ ਨੂੰ ਤਿਆਰ ਆ।
ਹੂੰ ਹੂੰ
ਪਰ ਇਹ ਨਹੀਂ ਕਿ ਜਿਹੜਾ ਮੰਦਰ ਆ ਕਿ ਦੋ ਜਾਂ ਤਿੰਨਾਂ ਬੰਦਿਆਂ ਦੀ ਪਰਸਨਲ ਪ੍ਰਾਪਰਟੀ ਆ। ਇਹ ਮੰਦਰ ਸਾਰੇ ਪਿੰਡ ਦਾ ਹੁੰਦਾ, ਸਾਰੇ ਵਸਨੀਕਾਂ ਦਾ ਹੁੰਦਾ। ਔਰ ਜਿੱਥੇ ਇਹ ਮੰਦਰ ਬਣਾਉਂਦੇ ਸੀਗੇ, ਉਹ ਮੰਦਰ ਦੇ ਉੱਪਰ ਝਗੜਾ ਚੱਲਦਾ ਸੀ ਉਸ ਮੇਰੇ ਤੋਂ ਪਹਿਲੀ ਪੰਚਾਇਤ ਦਾ।
ਹੂੰ
ਝਗੜਾ ਚੱਲਣ ਕਰਕੇ ਇਹ ਕਹਿੰਦੇ ਵੀ ਅਸੀਂ ਕੇਸ ਜਿੱਤ ਲਿਆ, ਪਰ ਕੇਸ ਦੇ ਵਿੱਚ ਉਹ ਕੁਝ ਨਹੀਂ ਸੀਗਾ। ਵੀਡੀਓ ਨੂੰ ਲੈਟਰ ਆਇਆ, ਵੀਡੀਓ ਨੇ ਮੈਨੂੰ ਇਹ ਕਿਹਾ ਵੀ ਤੇਰੇ ਉੱਥੇ ਕਾਰ ਕੁਝ ਕੰਸਟਰਕਸ਼ਨ ਹੋ ਰਹੀ ਆ। ਮੈਂ ਉਹਨਾਂ ਨੂੰ ਆਪਣੇ ਕੋਲੋਂ ਐਪਲੀਕੇਸ਼ਨ ਲਿਖ ਕੇ ਆਹ ਦਿੱਤੀ ਕਿ ਇਹ ਬੰਦੇ ਕੰਸਟਰਕਸ਼ਨ ਕਰਦੇ ਆ, ਅਗਰ ਇਹਦੇ ਵਿੱਚ ਸਹੀ ਆ ਤਾਂ ਮੈਨੂੰ ਇਹਦੇ ਵਿੱਚ ਕੋਈ ਦਿੱਕਤ ਨਹੀਂ, ਅਗਰ ਇਹ ਗਲਤ ਆ ਤੇ ਕਾਰਵਾਈ ਕੀਤੀ ਜਾਵੇ। ਉਹ ਮੇਰੀ ਇੱਕ ਜਿਹੜੀ ਕਿ ਪੰਚਾਇਤ ਦੇ ਸਰਪੰਚ ਹੋਣ ਦੇ ਨਾਤੇ ਮੈਨੂੰ ਉਹ ਕਰਨੀ ਪੈਣੀ ਸੀ। ਅਗਰ ਇਹ ਪੰਚਾਇਤ ਦੇ ਨਾਲ ਸਹਿਮਤ ਹੋ ਕੇ ਚੱਲਦੇ ਤੇ ਇਹ ਅੱਜ ਦਿੱਕਤ ਨਹੀਂ ਆਉਣੀ ਸੀ। ਇਹ ਇਹਨਾਂ ਦੀ ਪੂਰੀ ਨਲਾਇਕੀ ਸੀ ਕਿ ਇਹਨਾਂ ਨੇ ਪੰਚਾਇਤ ਨੂੰ ਪੁੱਛੇ ਤੋਂ ਬਗੈਰ ਇਹ ਸਾਰਾ ਕੁਝ ਕੀਤਾ। ਇਸ ਬੰਦੇ ਨੇ ਸਾਡੇ ਪਿੰਡ ਇੱਕ ਗੇਟ ਬਣ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਐਨ ਆਰ I Ashok Kumar ji, ਜਿਨ੍ਹਾਂ ਦਾ ਗੁਰਦੇਵ ਚੰਦ ਸਾਹਿਬ ਸਾਬਕਾ ਸਰਪੰਚ ਦੇ ਹੋਣ ਤੇ ਟਾਈਮ ਤੋਂ ਸਾਡੇ ਪਿੰਡ ਲਈ ਬਹੁਤ ਹੀ ਉਹਨਾਂ ਨੇ ਕੁਝ ਕੀਤਾ, ਜਿਨ੍ਹਾਂ ਦਾ ਅਸੀਂ ਕਦੇ ਦੇਣਦਾਰ ਨਹੀਂ ਦੇ ਸਕਦੇ, ਉਹਨਾਂ ਦਾ ਕਦੇ ਵੀ ਅਸੀਂ ਦੇ ਦੇ ਨਹੀਂ ਸਕਦੇ ਕੀਤਾ ਕਿ ਉਹਨਾਂ ਨੇ ਇੰਨਾ ਸਾਡੇ ਸਕੂਲ ਲਈ ਔਰ ਹੋਰ ਵੀ ਪਿੰਡ ਦੀ ਡਿਵੈਲਪਮੈਂਟ ਲਈ ਦਾਨ ਪੁੰਨ ਕੀਤਾ। ਇਸ ਬੰਦੇ ਨੇ ਉਸ ਗੇਟ ਨੂੰ ਵੀ ਰੋਕਣ ਲਈ ਇਹ ਕਿਹਾ ਮਾਸਟਰਾਂ ਨੂੰ ਜਾ ਕੇ ਵੀ ਇਹਦੀ ਸਿੱਖਿਆ ਵਿਭਾਗ ਤੋਂ ਪਰਮਿਸ਼ਨ ਲਈ। ਸਾਨੂੰ ਸਿੱਖਿਆ ਵਿਭਾਗ ਤੋਂ ਪਰਮਿਸ਼ਨ ਦੀ ਲੋੜ ਨਹੀਂ ਸੀਗੀ, ਕਿਉਂਕਿ ਸਾਡੀ ਗ੍ਰਾਮ ਗ੍ਰਾਮ ਪੰਚਾਇਤ ਦਾ ਗਰਾਊਂਡ ਆ। ਗ੍ਰਾਮ ਪੰਚਾਇਤ ਦੀ ਗਰਾਊਂਡ ਹੋਣ ਕਾਰਨ ਜੇ ਜੇ ਇੱਕ ਫੁੱਟ ਜਗ੍ਹਾ ਸਾਡੀ ਸਾਡੀ ਗਰਾਊਂਡ ਦੇ ਵਿੱਚ ਆ ਵੀ ਗਈ ਉਹਨਾਂ ਦੀ ਗੇਟ ਦੀ, ਤਾਂ ਸਾਨੂੰ ਕੋਈ ਦਿੱਕਤ ਨਹੀਂ।
ਪੰਚਾਇਤ ਦੇ ਸਕਦੀ ਆ।
ਸਾਡਾ ਹਾਂਜੀ, ਸਾਡਾ ਮਤਾ ਪਿਆ ਆ, ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ। ਪਰ ਇਹ ਬੰਦੇ ਨੇ ਜਿੱਧਰੋਂ ਵੀ ਕਲੇਸ਼ ਦਾ ਜੜ ਬਣਦੀ ਆ, ਉਸ ਤਰੀਕੇ ਨਾਲ ਹੀ ਇਹ ਕਰਨ ਦੀ ਕੋਸ਼ਿਸ਼ ਕਰਦਾ।
ਅੱਛਾ, ਇੱਕ ਐਲੀਗੇਸ਼ਨ ਇਹ ਵੀ ਆ ਵੀ ਤੁਸੀਂ ਪਿੰਡ ਵਾਲਿਆਂ ਨਾਲ ਵਾਅਦਾ ਕੀਤਾ ਸੀ ਵੀ ਜਿਹੜਾ ਵਾਟਰ ਸਪਲਾਈ ਆ ਉਹਦੇ ਚਾਰਜਸ ਸੀਗੇ ਸੌ ਰੁਪਇਆ ਤੇ ਤੁਸੀਂ ਤੀਹ ਰੁਪਏ ਕਰਨੇ ਸੀ, ਕੀ ਹੋ ਗਿਆ ਤੀਹ ਰੁਪਏ?
ਹਾਂਜੀ ਵੀਰ ਜੀ, ਉਹ ਮੈਂ ਪੱਕੀ ਗੱਲ ਕਹਿਣਾ ਤੁਹਾਨੂੰ, ਮੈਂ ਤੀਹ ਰੁਪਏ ਕੀਤਾ ਸੀ ਵਾਅਦਾ, ਪਰ ਮੇਰਾ ਬਹੁਤ ਭਾਈਚਾਰਾ ਇਹ ਕਹਿੰਦਾ ਰਿਹਾ, ਕਿਉਂਕਿ ਵਾਟਰ ਸਪਲਾਈ ਨੂੰ ਪਿਛਲੇ ਟਾਈਮ 'ਚ ਕਿਸੇ ਨੇ ਵੀ ਮਾਫ ਨਹੀਂ ਕੀਤਾ। ਵਾਟਰ ਸਪਲਾਈ ਦਾ ਬਿਲਕੁਲ ਜ਼ੀਰੋ ਬੈਲੈਂਸ ਆਇਆ, ਜ਼ੀਰੋ ਬੈਲੈਂਸ ਤੋਂ ਸ਼ੁਰੂ ਕੀਤਾ ਆ।
ਹੂੰ
ਅਸੀਂ ਕੁਝ ਟਾਈਮ ਤੋਂ ਬਾਅਦ ਅਸੀਂ ਤਹਿ ਦਿਲੋਂ ਇਹ ਗੱਲ ਕਰਦੇ ਆ ਕਿ ਤੀਹ ਰੁਪਏ ਵੀ ਕੀਆ ਕੀ ਸ਼ਾਇਦ ਅਸੀਂ ਇੱਕ ਸਾਲ ਜਾਂ ਮਾਫ ਵੀ ਕਰ ਦਈਏ, ਇਹ ਵੀ ਅਸੀਂ ਕਹਿ ਸਕਦੇ ਆ ਇਸ ਚੀਜ਼ ਨੂੰ।
ਹੂੰ ਹੂੰ
ਇਹ ਜ਼ਰੂਰੀ ਤੀਹ ਨਹੀਂ ਹੈਗਾ, ਪਰ ਅੱਜ ਦੇ ਜਿਹੜੇ ਲੋਕ ਆ, ਜੇ ਮੈਂ ਤੀਹ ਰੁਪਏ ਕਰਦਾ ਆ ਮੈਨੂੰ ਕੋਈ ਦਿੱਕਤ ਨਹੀਂ, ਪਰ ਮੇਰਾ ਜਿਹੜਾ ਭਾਈਚਾਰਾ ਬਾਕੀ ਦਾ ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ। ਉਹਨਾਂ ਨੂੰ ਪਤਾ ਆ ਕਿ ਪਾਣੀ ਦੀ ਦਿੱਕਤ ਕੀ ਆਉਣੀ ਆ। ਸਾਡੇ ਪਿੱਛੇ ਮੋਟਰ ਸੜ ਗਈ, ਮੈਂ ਬਾਰਾਂ ਘੰਟਿਆਂ ਦੇ ਵਿੱਚ ਮੋਟਰ ਬਣਾ ਕੇ ਉਸੇ ਟਾਈਮ ਪਾ ਦਿੱਤੀ।
ਤੇ ਸਰਪੰਚ ਸਾਹਿਬ, ਹੁਣ ਤੁਹਾਡੀ ਪੰਚਾਇਤ ਨਾਲ ਰਿਲੇਟਡ ਇੱਕ ਸਵਾਲ ਹੈ ਵੀ ਤੁਹਾਡਾ ਜਿਹੜਾ ਕੋਰਮ ਆ ਉਹਦੇ ਵਿੱਚ ਕਿੰਨੇ ਐਸਸੀ ਮੈਂਬਰ ਆ, ਲੇਡੀਜ਼ ਤੇ ਫੀਮੇਲ ਤੇ ਫੀਮੇਲ ਨਾ, ਕਿੰਨੇ ਮੈਂਬਰ ਹੈਗੇ ਟੋਟਲ ਐਸਸੀ, ਜਿਹੜੇ ਐਸਸੀ ਜਾਂ ਬੀਸੀ ਕਹਿ ਸਕਦੇ ਆ?
ਆ ਵੀਰ ਜੀ, ਸਾਡੇ ਸੱਤ ਮੈਂਬਰੀ ਕਮੇਟੀ ਆ, ਜਿਹਦੇ ਵਿੱਚ ਤਿੰਨ ਐਸਸੀ ਆ ਤੇ ਚਾਰ ਸਾਡੇ ਜਨਰਲ ਆ।
ਹੂੰ ਜਨਰਲ ਆ।
ਠੀਕ ਹੈ, ਇਹਦੇ ਵਿੱਚੋਂ ਦੋ ਜਨਰਲ ਲੇਡੀਜ਼ ਹੋ ਗਏ ਤੇ ਦੋ ਜਨਰਲ ਪੰਚ ਹੋ ਗਏ। ਇਧਰ ਪਾਸਿਓਂ ਐਸਸੀ ਇੱਕ ਲੇਡੀਜ਼ ਤੇ ਦੋ ਐਸਸੀ ਮੈਨ ਹੋ ਗਏ।
ਜਦੋਂ ਤੁਸੀਂ ਆ ਪ੍ਰੋਜੈਕਟ ਸ਼ੁਰੂ ਕੀਤਾ, ਜਾਂ ਇਹ ਕਹਿ ਲਓ ਬਈ ਮੰਦਿਰ ਦੇ, ਜਿੱਦਾਂ ਉਹ ਕਹਿੰਦੇ ਬਈ ਮੰਦਿਰ ਤੇ ਇਹਨਾਂ ਨੇ ਰੋਕ ਲਾਈ ਪੰਚਾਇਤ ਨੇ, ਉਹ ਇਹ ਕਹਿ ਰਿਹਾ, ਤੇ ਤੁਸੀਂ ਹੋਰ ਵੀ ਜਿਹੜੇ ਆ ਛੱਪੜ ਵਗੈਰਾ ਦਾ ਕੰਮ ਸ਼ੁਰੂ ਕੀਤੇ ਆ, ਕੀ ਤੁਹਾਡਾ ਕੋਰਮ ਪੂਰਾ ਹੋ ਕੇ ਹੀ ਕੰਮ ਚੱਲਿਆ ਜਾਂ ਤੁਸੀਂ ਕੁਛ ਜਿੱਦਾਂ ਸੁਣਨ ਚ ਆਇਆ ਬਈ ਕੋਰਮ ਪੂਰਾ ਨਹੀਂ, ਸਰਪੰਚ ਮਰਜ਼ੀ ਕਰੀ ਜਾਂਦਾ?
ਮੇਰੇ ਵੀਰ ਜੀ, ਕੋਈ ਵੀ ਕੋਰਮ ਤੋਂ ਬਗੈਰ ਜਾਂ ਮਤੇ ਤੋਂ ਬਗੈਰ ਆਪਾਂ ਨੂੰ, ਤੁਹਾਨੂੰ ਵੀ ਪਤਾ ਵੀ ਪੰਚਾਇਤ ਦਾ ਕੋਈ ਕੰਮ ਸ਼ੁਰੂ ਹੋ ਹੀ ਨਹੀਂ ਸਕਦਾ।
ਬਿਲਕੁਲ ਕੰਮ ਨਹੀਂ ਚੱਲਦਾ। ਹੂੰ
ਠੀਕ ਹੈ, ਜੇ ਮੇਰਾ ਛੱਪੜ ਦਾ ਪ੍ਰੋਜੈਕਟ ਆ, ਇਹ ਵੀ ਕੋਰਮ ਪੂਰਾ ਹੋ ਕੇ ਮਤਾ ਪੈ ਕੇ ਮਨਜ਼ੂਰ ਹੋਇਆ ਆ। ਦੂਜਾ ਜੇ ਗਰਾਊਂਡ ਆ ਜਾਂ ਪਾਰਕ ਆ, ਇਹ ਵੀ ਮਤਾ ਪੈ ਕੇ ਮੇਰਾ ਆਮ ਜਲਾਸ ਵੀ ਪਿਆ ਆ, ਆਮ ਜਲਾਸ ਵੀ ਮਨਜ਼ੂਰ ਹੋ ਚੁੱਕਾ ਆ।
ਹੂੰ ਤੇ ਹੋਰ ਸਰਪੰਚ ਸਾਹਿਬ, ਇਹ ਵੀ ਸਾਨੂੰ ਸੁਣਨ ਚ ਆਇਆ ਵੀ ਤੁਹਾਡੇ ਤੇ ਐਲੀਗੇਸ਼ਨ ਇਹ ਵੀ ਲੱਗੇ ਵੀ ਪਿਛਲੀ ਪੰਚਾਇਤ 'ਚ ਵੀ ਤੁਸੀਂ ਗਬਨ ਵੀ ਕੀਤੇ ਸੀ ਕੋਈ, ਤੁਸੀਂ ਕੋਈ ਟਰੈਵਲ ਏਜੰਟ ਹੈਗੇ ਆ, ਤੁਸੀਂ ਉਹਦੇ ਵਿੱਚ ਵੀ ਦੋ ਨੰਬਰ ਦਾ ਕੰਮ ਕਰਦੇ ਹੋ, ਕੁਛ ਜੇ ਤੁਸੀਂ ਦੱਸਣਾ ਚਾਹੋ ਤਾਂ।
ਵੀਰ ਜੀ, ਮੈਨੂੰ ਕੋਈ ਵੀ ਦਿੱਕਤ ਨਹੀਂ, ਮੈਂ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਵੀ ਮੈਂ ਟਰੈਵਲ ਏਜੰਟ ਆ, ਇਹਦੇ ਵਿੱਚ ਕੋਈ ਦਿੱਕਤ ਨਹੀਂ।
ਹੂੰ ਹੂੰ ਅਬੇ ਕੰਮ ਕਰਦੇ ਹੋ,
ਮੇਰਾ ਮੈਂ ਆਪਣਾ ਕੰਮ ਕਰਦਾ, ਮੇਰਾ ਇੱਕ ਧੰਦਾ ਆ, ਪਰ ਮੈਂ ਕਿਸੇ ਦਾ ਵੀ ਅੱਜ ਤੱਕ ਘਰ ਉਜਾੜਿਆ ਨਹੀਂ ਕਿ ਘਰ ਵਸਾਏ ਆ, ਤੇ ਅੱਜ ਤੱਕ ਵੀ ਕਿਸੇ ਦਾ ਕੋਈ ਮੇਰੇ ਤੇ ਪਰਚਾ ਨਹੀਂ, ਨਾ ਮੇਰੇ ਲਈ ਕੋਈ ਦੇਣਦਾਰੀ ਆ ਕਿਸੇ ਦੀ ਵੀ।
ਹੂੰ ਹੂੰ ਹੂੰ
ਜੇ ਮੈਂ ਇਹ ਕੰਮ ਆਪਣਾ ਸੱਚਾ ਸੁੱਚਾ ਕਰਦਾ ਆ, ਮੈਂ ਆਪਣੀ ਮਿਹਨਤ ਕਰਦਾ ਆ ਇਹਦੇ ਵਿੱਚ, ਪਰ ਕੋਈ ਬੰਦਾ ਨਹੀਂ ਵੀ ਹੁੰਦਾ ਕਿਸੇ ਦਾ ਕੰਮ ਤਾਂ ਉਹ ਇਹ ਨਹੀਂ ਕਿ ਉਹਦਾ ਪੈਸਾ ਵਾਪਸ ਨਹੀਂ ਹੁੰਦਾ, ਉਹਨੂੰ ਪ੍ਰੋਪਰ ਪੈਸਾ ਵਾਪਸ ਜਾਂਦਾ ਆ। ਬਾਕੀ ਜਿਹੜੇ ਗਬਨ ਦੀ ਗੱਲ ਕਰਦੇ ਆ, ਜਦੋਂ ਮੈਂ ਅੱਠ ਚ ਸਰਪੰਚ ਬਣਿਆ ਸੀ, ਇਹ ਮੇਰੇ ਨਾਲ ਸਾਰੇ ਪੰਚ ਚਿੰਤਪੁਰਨੀ ਗਏ ਸੀਗੇ, ਚਿੰਤਪੁਰਨੀ ਅਸੀਂ ਮੱਥਾ ਟੇਕ ਕੇ।
ਹੂੰ ਅੱਛਾ, ਮੈਂ ਰੋਕਣ ਲੱਗਾ, ਮੈਨੂੰ ਸ਼ਾਇਦ ਜਿੰਨਾ ਕੁ ਯਾਦ ਆ ਵੀ ਅਵਤਾਰ ਚੰਦ ਜੀ ਉਸ ਟਾਈਮ ਤੁਹਾਡੇ ਨਾਲ ਮੈਂਬਰ ਪੰਚਾਇਤ ਸੀਗੇ, ਕੀ ਸਹੀ ਆ ਇਹ?
ਹਾਂਜੀ ਵੀਰ ਜੀ, ਉਸ ਟਾਈਮ ਇਹ ਸਾਡੇ ਪੰਚਾਇਤ ਮੈਂਬਰ ਸੀਗੇ।
ਠੀਕ ਹੈ। ਹੂੰ
ਇਹ ਬਾਰ-ਬਾਰ ਇਹ ਕਹਿੰਦਾ ਮੈਨੂੰ ਛੇ ਲੱਖ ਰੁਪਈਏ ਦਾ ਲਿਖ ਕੇ ਦਿੱਤਾ ਆ। ਇਹਨੂੰ ਕਦੇ ਮੈਂ ਉਸ ਟਾਈਮ ਵੀ ਇਲੈਕਸ਼ਨ ਵੇਲੇ ਵੀ ਮੈਂ ਇਹ ਕਿਹਾ ਸੀ ਕਿ ਵੀਰ ਜੀ, ਇਲੈਕਸ਼ਨ ਵੇਲੇ ਜਿਹੜਾ ਮੈਂ ਤੈਨੂੰ ਛੇ ਲੱਖ ਦਾ ਲਿਖ ਕੇ ਦਿੱਤਾ, ਉਹ ਲਿਆ ਕੇ ਲੋਕਾਂ 'ਚ ਪੇਸ਼ ਤਾਂ ਕਰ ਇੱਕ ਵਾਰੀ, ਲੋਕਾਂ ਨੂੰ ਵੀ ਪਤਾ ਲੱਗੇ।
ਹੂੰ
ਦੇਖੋ, ਆਪਾਂ ਆਵਾਗੌਣ ਬੋਲਣ ਦਾ ਕੋਈ ਬਾਹਲਾ ਫਾਇਦਾ ਨਹੀਂ, ਮੈਂ ਉੱਤੇ ਧੱਬੇ ਸਿੱਟੀ ਚੱਲਾਂ।
ਹੂੰ
ਮੈਂ ਕਦੇ ਵੀ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ, ਨਾ ਇਹ ਬੋਲਣਾ।
ਬਿਲਕੁਲ।
ਅੱਜ ਇਹਨਾਂ ਨੇ ਇਹ ਮੇਰੇ ਤੇ ਇਹਨਾਂ ਨੇ ਇੱਕ ਕੇਸ ਕਰ ਦਿੱਤਾ ਆ ਆ ਫਿਲੌਰ ਹਾਈ ਕੋਰਟ ਤੇ, ਠੀਕ ਹੈ, ਫਿਲੌਰ ਕੋਰਟ 'ਚ, ਠੀਕ ਹੈ ਜੀ।
ਹੂੰ ਕੋਰਟ 'ਚ। ਹੂੰ
ਇਹਦਾ ਇਹਦਾ ਹੁਣ ਮੈਂ ਇਹਨਾਂ ਤੇ ਕੋਈ ਵੀ ਨਾ ਤਾਂ ਮੰਦਰ ਦਾ ਅਜੇ ਤੱਕ ਕੇਸ ਕੀਤਾ ਆ। ਜੋ ਵੀ ਵੀਡੀਓ ਦੇ ਨਾਲ ਇਹਨਾਂ ਨੇ ਵੀਡੀਓ ਨੇ ਲਿਖ ਕੇ ਦਿੱਤਾ, ਵੀਡੀਓ ਮੌਕਾ ਦੇਖਣ ਆਇਆ, ਇਹਨਾਂ ਨੇ ਵੀਡੀਓ ਨੂੰ ਟੱਚ ਨਹੀਂ ਸਮਝਿਆ, ਇਹਨਾਂ ਨੇ ਵੀਡੀਓ ਨੂੰ ਬੁਰਾ ਜੋ ਕੁਝ ਲਿਖਿਆ ਵੀਡੀਓ ਨੇ ਲਿਖਿਆ, ਮੈਂ ਕੁਝ ਵੀ ਨਹੀਂ ਲਿਖ ਕੇ ਦਿੱਤਾ। ਹੁਣ ਜਿਹੜਾ ਇਹਨਾਂ ਨੇ ਇਹ ਕੇਸ ਕੀਤਾ, ਇਹਦਾ ਮੈਂ ਜਵਾਬ ਜ਼ਰੂਰ ਦਊਂਗਾ।
ਹੂੰ
ਇਹ ਬਾਰ-ਬਾਰ ਕਹਿੰਦਾ ਵੀ ਮੰਦਰ ਇੱਥੇ ਨਹੀਂ ਸੀ, ਇਹ ਲਿਖਦਾ ਆ ਜਾਂ ਕੁਝ ਵੀ, ਜਾਂ ਗੰਦਾ ਪਾਣੀ ਉੱਥੇ ਪਾਉਣ ਲਈ ਗੱਲ ਕਰਦਾ ਆ। ਮੈਂ ਅੱਜ ਤੱਕ ਉੱਥੇ ਗੰਦਾ ਪਾਣੀ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਮਾਤਾ ਸਲਾਣੀ ਦਾ ਮੰਦਰ ਉੱਥੇ ਜਦੋਂ ਛੱਪੜ ਸੀਗਾ ਉੱਥੇ ਜ਼ਰੂਰ ਸੀਗਾ, ਅਸੀਂ ਇਹ ਮਨਾ ਨਹੀਂ ਕਰਦੇ ਵੀ ਨਹੀਂ ਸੀਗਾ, ਐਸ ਖੂੰਜੇ ਹੋਇਆ ਜਾਂ ਦੂਸਰੇ ਖੂੰਜੇ ਹੋਇਆ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਬਿਲਕੁਲ।
ਪਰ ਜਿਹੜੀਆਂ ਇਹ ਇਹ ਧਾਰਮਿਕ ਸਥਾਨ ਬਣਦੇ ਹੁੰਦੇ ਆ, ਸਾਰੇ ਪਿੰਡ ਦੇ ਸਹਿਯੋਗ ਨਾਲ ਬਣਦੇ ਹੁੰਦੇ ਆ, ਨਾ ਕਿ ਕਿਸੇ ਦੋ ਤਿੰਨਾਂ ਬੰਦਿਆਂ ਦੀ ਪਰਸਨਲ ਪ੍ਰਾਪਰਟੀ ਆ ਵੀ ਉਹ ਆਪਣੇ ਹਿਸਾਬ ਨਾਲ ਬਣਾਈ ਜਾਣ।
ਸਰਪੰਚ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਵੀ ਕੋਈ ਤਿੰਨ ਵਿਅਕਤੀ ਤੁਹਾਡੇ ਪਿੰਡ ਦੇ ਸੱਜਣ ਸੀ, ਤੁਹਾਡੇ ਕੋਲ ਆਏ ਸੀ, ਸਾਨੂੰ ਦੱਸੋ ਜਰਾ ਵੀ ਕੀ ਕਰਨ ਆਏ ਸੀ?
ਵੀਰ ਜੀ, ਜਸਵਿੰਦਰ, ਰਣਜੀਤਾ ਤੇ ਜੋਗਿੰਦਰਪਾਲ, ਇਹ ਤਿੰਨੇ ਬੰਦੇ ਮੇਰੇ ਕੋਲ ਇੱਥੇ ਹੀ ਘਰ ਬੈਠੇ ਸੀਗੇ।
ਹੂੰ ਜੋਗਿੰਦਰ, ਹਾਂ ਠੀਕ ਹੈ।
ਇਹਨਾਂ ਨੇ ਮੈਨੂੰ ਪੁੱਛਿਆ ਵੀ ਆਪਾਂ ਮੰਦਿਰ ਬਣਾਉਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਸਹਿਮਤ ਆ ਤੁਹਾਡੇ ਨਾਲ, ਦੱਸੋ ਕਿੱਥੇ ਲਾਉਣਾ, ਆਪਾਂ ਮਤਾ ਪਾਈਏ, ਮਤਾ ਪਾ ਕੇ ਤਾਂ ਆਪਾਂ ਕੋਈ ਸ਼ੁਰੂ ਕਰਦੇ ਹਾਂ।
ਹੂੰ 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 ਹੂੰ
ਪਰ ਇਹਨਾਂ ਲੋਕਾਂ ਨੇ ਉਹਨਾਂ ਤਿੰਨ ਉਹਨਾਂ ਨੂੰ ਵੀ ਵਿੱਚੋਂ ਜਿਹੜੇ ਜਗਦੰਬਾ ਕਲੱਬ ਵਾਲੀ ਕਮੇਟੀ ਸੀ ਸਾਰੀ ਵਿੱਚੋਂ ਬਾਹਰ ਕੱਢ ਦਿੱਤੀ, ਕਿਉਂਕਿ ਇਹ ਤਾਂ ਪੰਚਾਇਤ ਨਾਲ ਸਹਿਮਤ ਰੱਖਣ ਲੱਗ ਪਏ।
ਹੂੰ
ਤੇ ਜਿਹੜੀ ਪੰਚਾਇਤ ਦੀ ਪ੍ਰਾਪਰਟੀ ਆ, ਉਹ ਪੰਚਾਇਤ ਤੋਂ ਬਿਨਾਂ ਤੋਂ ਉੱਥੇ ਕੁਝ ਨਹੀਂ ਹੋ ਸਕਦਾ।
ਹੂੰ
ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਵੀ ਸਰਪੰਚ ਰਹਿ ਚੁੱਕੇ ਆ, ਠੀਕ ਆ।
ਹੂੰ ਹੂੰ ਹੂੰ
ਮੇਰਾ ਸਰਪੰਚ ਹੋਣ ਦੇ ਨਾਤੇ ਮੈਂ ਮੰਦਰ ਡੱਕਣ ਦੇ ਬਿਲਕੁਲ ਹੱਕ 'ਚ ਨਹੀਂ ਸੀ, ਨਾ ਮੈਂ ਇਸ ਇਹਨੂੰ ਡੱਕਿਆ।
ਹੂੰ
ਮੈਂ ਸਿਰਫ ਆਪਣਾ ਗਲ ਕੱਢਣ ਦੀ ਖਾਤਰ ਮੈਨੂੰ ਉਹ ਦੇਣਾ ਪੈਣਾ ਸੀ ਉੱਥੇ ਵੀਡੀਓ ਦੇ, ਮੈਂ ਉਹ ਲਿਖ ਕੇ ਦਿੱਤਾ।
ਅਬ ਤੁਹਾਡੇ ਤੇ ਵੀ ਐਕਸ਼ਨ ਹੋ ਸਕਦਾ ਸੀ ਕਿਉਂਕਿ ਜਿਹੜਾ ਬੰਦਾ ਜ਼ਿੰਮੇਵਾਰ ਆ ਉਹ ਉਹਦੇ ਤੇ ਵੀ ਐਕਸ਼ਨ ਹੋ ਜਾਂਦਾ ਹਨਾ।
ਐਕਸ਼ਨ ਹੋ ਸਕਦਾ ਸੀ। ਇਹਨਾਂ ਨੇ ਸਰ ਜੀ ਕਰਨਾ ਹੀ ਇਹ ਕੁਛ ਸੀਗਾ। ਇਹਨਾਂ ਨੇ ਸਾਰੀ ਕਰਕੇ ਉਦੋਂ ਮਗਰੋਂ ਜਿੱਦਾਂ ਸਾਡੇ ਤੋਂ ਪਹਿਲਾਂ ਦੀ ਪੰਚਾਇਤ ਦਾ ਹੀ ਸਰਪੰਚ ਸਸਪੈਂਡ ਹੋਇਆ ਸੀਗਾ ਕਬਜ਼ੇ ਦੇ ਆਧਾਰ ਤੇ, ਮੁੜ ਕੇ ਇਹਨਾਂ ਨੇ ਇਹ ਕੁਛ ਕਰਕੇ ਮੇਰੇ ਤੇ ਐਲੀਗੇਸ਼ਨ ਲਾ ਕੇ ਮੈਨੂੰ ਸਸਪੈਂਡ ਕਰਾਉਣ ਦੇ ਚੱਕਰ ਸੀਗੇ ਜੀ, ਠੀਕ ਹੈ।
ਹੂੰ ਠੀਕ ਹੈ।
ਮੈਂ ਉਸ ਆਪਣੀ ਚੀਜ਼ ਨੂੰ ਬਰਕਰਾਰ ਰੱਖਿਆ। ਮੈਂ ਕਦੇ ਵੀ ਨਾ ਤਾਂ ਮੰਦਰ ਦੇ ਇਹ ਆ ਵੀ ਸਾਡੇ ਪਿੰਡ 'ਚ ਮੰਦਰ ਬਣੇ ਨਾ, ਮੈਂ ਹਮੇਸ਼ਾ ਮਾਤਾ ਨੂੰ ਤਹਿ ਦਿਲੋਂ ਮੰਨਦਾ ਆ, ਸਤਿਕਾਰ ਕਰਦਾ ਆ
ਅਬ ਚਲੋ ਸਾਰੇ ਆਪਾਂ ਗੁਰੂਆਂ ਪੀਰਾਂ ਨੂੰ ਮੰਨਦੇ ਹੀ ਆ, ਕੋਈ ਕਿਸੇ ਦਾ ਵਿਰੋਧੀ ਤਾਂ ਨਹੀਂ ਹੈ ਨਾ, ਗੁਰੂ ਪੀਰ ਸਾਡਾ ਕੁਝ ਵਿਗਾੜਦੇ ਆ ਨਾ, ਜੇ ਅਸੀਂ ਉਹਨਾਂ ਨੇ ਸਾਨੂੰ ਕੁਝ ਦੇਣਾ ਨਹੀਂ, ਸਾਡੇ ਤੋਂ ਕੁਝ ਲੈਂਦੇ ਵੀ ਨਹੀਂ ਹੈਗੇ।
ਜੀ। ਨਹੀਂ ਜੀ, ਨਹੀਂ ਜੀ, ਜੀ ਜੀ।
ਅੱਛਾ ਸਰਪੰਚ ਸਾਹਿਬ, ਹੁਣ ਇੱਕ ਹੋਰ ਸਵਾਲ ਹੈ ਜਿਹੜਾ ਤੁਹਾਡੇ ਵਿਧਾਇਕ ਸਾਹਿਬ ਨਾਲ ਜੁੜਿਆ ਹੋਇਆ ਆ। ਐਲੀਗੇਸ਼ਨ ਤੁਹਾਡੇ ਤੇ ਇਹ ਵੀ ਆ ਬਈ ਵਿਧਾਇਕ ਸਾਹਿਬ ਤੇ ਵਿਧਾਇਕ ਸਾਹਿਬ ਦੇ ਪੀਏ ਵੱਲੋਂ ਕੋਈ ਮੇਰੇ ਖਿਆਲ ਗਿਰਦਾਵਰੀ ਤੋੜਨ ਦੀ ਗੱਲਬਾਤ ਕੀਤੀ ਗਈ ਸੀ, ਇਹ ਜਿਹੜੇ ਐਲੀਗੇਸ਼ਨ ਲੱਗਦੇ ਆ।
ਨਹੀਂ ਵੀਰ ਜੀ, ਇਹ ਗੱਲ ਬਿਲਕੁਲ ਇਹ ਗਲਤ ਲਾ ਰਿਹਾ ਆ।
ਬਿਨਾਂ ਐਵੀਡੈਂਸ ਦੇ ਰੌਲਾ ਪਾਈ ਜਾਣਾ, ਬਿਨਾਂ ਪ੍ਰੂਫ ਦੇ ਗੱਲਾਂ ਕਰੀ ਜਾਣੀਆਂ, ਉਹ ਹਵਾ ਦੇ ਵਿੱਚ ਗੱਲਾਂ ਹੁੰਦੀਆਂ ਆ, ਐਵੇਂ ਲੋਕਾਂ ਨੂੰ ਭੜਕਾਈ ਜਾਣਾ। ਮੈਂ ਜ਼ਰੂਰ ਉੱਥੇ ਕਚਹਿਰੀਆਂ ਗਿਆ ਸੀਗਾ, ਉੱਥੇ ਦੋਨੇ ਪੀਏ ਸਾਹਿਬ ਬੈਠੇ ਸੀਗੇ, ਮੈਂ ਉਹਨਾਂ ਨਾਲ ਹੱਥ ਮਿਲਾਇਆ, ਮੈਂ ਆਪਣੇ ਪਟਵਾਰੀ ਕੋ ਆਪਣੇ ਕੰਮ ਗਿਆ ਸੀ। ਉਹਦੇ ਵਿੱਚ ਇਹ ਨਹੀਂ ਕਿ ਉਹ ਗਿਰਦਾਵਰੀ ਤੁੜਾਉਣ ਗਏ ਸੀ ਜਾਂ ਉਹਨਾਂ ਨੇ ਉਹ ਕਿਹਾ ਕਿਸੇ ਨੂੰ, ਉਹਦੇ ਵਿੱਚ ਉਹ ਪ੍ਰੂਫ ਦੇ ਦੇਣ, ਮੈਂ ਤਾਂ ਵੀ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹਾਂ ਵੀ ਹਾਂ ਵੀ ਇਹ ਚੀਜ਼ ਦਾ ਹੈਗਾ। ਐਵੇਂ ਕਿਸੇ ਤੇ ਚਿੱਕੜ ਸਿੱਟਣਾ ਜਾਂ ਗੱਲ ਕਰਨੀ, ਉਹ ਬਿਨਾਂ ਗੱਲ ਤੋਂ ਬਿਨਾਂ ਵਜ੍ਹਾ ਤੋਂ, ਕੋਈ ਗੱਲਬਾਤ ਹੈ ਹੀ ਨਹੀਂ ਜਿਹੜੀ ਉਹ ਚੀਜ਼ ਦੀ, ਐਵੇਂ ਉਹਦਾ ਵੱਡਾ ਲਿਫਾਫਾ ਬਣਾ ਕੇ ਐਵੇਂ ਪੇਸ਼ ਕਰ ਦੇਣਾ ਵੀ ਐਦਾਂ ਹੋ ਗਈ ਉਦਾਂ ਹੋ ਗਈ, ਇਹ ਕੁਝ ਵੀ ਨਹੀਂ ਸੀਗਾ। ਇਹ ਵੀਡੀਓ ਨੇ ਜੋ ਕੁਝ ਵੀ ਸੀਗਾ, ਵੀਡੀਓ ਨੂੰ ਇਹਨਾਂ ਨੇ ਟੱਚ ਨਹੀਂ ਸਮਝਿਆ ਉੱਥੇ, ਇਹਨਾਂ ਨੇ ਉਹ ਕੁੱਤੇ ਖਾਣੀ ਕਰਕੇ ਉਹਨੂੰ ਤੋਰਿਆ ਜਿਹੜੀ ਨਾ ਹੋਵੇ। ਠੀਕ ਹੈ, ਅਗਰ ਅਫਸਰ ਆਇਆ ਸੀ ਉਹਨੂੰ ਆਪਣਾ ਸਟੇਟਸ ਦਿੰਦੇ। ਜੋ ਇਹ ਸੋਚਦੇ ਬਾਰ-ਬਾਰ ਅਸੀਂ ਕੇਸ ਲੜਿਆ ਆ, ਮੈਂ ਆਪਣੇ ਐਨ ਆਰ ਆਈ ਵੀਰਾਂ ਨੂੰ ਇਹ ਕਹਿਣਾ ਕਿ ਇਹਨਾਂ ਤੋਂ ਕੇਸ ਲਿਆ ਕੇ ਉਹ ਪੜ੍ਹਿਓ ਉਹਦੇ ਵਿੱਚ ਕੀ ਆ, ਕਿ ਜਦ ਕਿ ਮੈਨੂੰ ਤਾਂ ਉਹਦੀ ਅਪੀਲ ਦੀ ਵੀ ਚਿੱਠੀ ਉਹਨਾਂ ਨੇ ਪਾਤੀ ਆ ਵੀ ਜਿਹੜਾ ਉਹ ਕੇਸ ਆ ਉਹਦੇ ਉਹਦੇ ਤੇ ਅਪੀਲ ਕੀਤੀ ਜਾਵੇ, ਮੈਂ ਅਜੇ ਤੱਕ ਉਹ ਅਪੀਲ ਵੀ ਨਹੀਂ ਕੀਤੀ।
ਹੂੰ ਅੱਛਾ, ਐਨ ਆਰ ਆਈ ਵੀਰਾਂ ਦੀ ਤੁਸੀਂ ਗੱਲਬਾਤ ਕੀਤੀ ਹੈ, ਕੀ ਐਨ ਆਰ ਆਈ ਵੀਰ ਤੁਹਾਨੂੰ ਪਿੰਡ ਦੇ ਵਿੱਚ ਕੋਈ ਅ, ਮਾਇਆ ਦੀ ਸੇਵਾ ਵੀ ਦਿੰਦੇ ਆ ਪਿੰਡ ਦੀ ਡਿਵੈਲਪਮੈਂਟ ਲਈ?
ਹਾਂਜੀ ਵੀਰ ਜੀ, ਸਾਡੇ ਨਾਲ ਐਨ ਆਰ ਆਈ ਸਾਰੇ ਹਰੇਕ ਤਰ੍ਹਾਂ ਬੈਠੇ ਆ। ਉਹ ਕਹਿੰਦੇ ਜੋ ਕੁਝ ਚਾਹੀਦਾ ਪਰ ਪਿੰਡ ਚੋਂ ਕਲੇਸ਼ ਖਤਮ ਕਰੋ, ਪਿੰਡ ਚੋਂ ਕਲੇਸ਼ ਖਤਮ ਕਰੋ, ਜੋ ਚਾਹੀਦਾ ਤੁਹਾਨੂੰ ਇੱਥੋਂ ਮਿਲੂਗਾ। ਪਰ ਇਹ ਬੰਦਾ ਜਿਹੜਾ ਪਿੰਡ ਦਾ ਕਲੇਸ਼ ਖਤਮ ਹੋਣ ਦੇਣਾ ਚਾਹੁੰਦਾ ਹੀ ਨਹੀਂ ਹੈਗਾ ਤੇ ਨਾ ਕੋਈ ਡਿਵੈਲਪਮੈਂਟ ਦੇ ਹੱਕ 'ਚ ਆ। ਕਦੇ ਇਸ ਬੰਦੇ ਨੇ ਇਹ ਖਬਰ ਨਹੀਂ ਪਾਈ ਕਿ ਪਿੰਡ ਦੇ ਵਿੱਚ ਸਾਡੇ ਆਹ ਡਿਵੈਲਪਮੈਂਟ ਹੋਣੀ ਚਾਹੀਦੀ ਆ ਜਾਂ ਹੋਵੇਗੀ। ਇਹਦਾ ਸਿਰਫ ਲੋਕਾਂ ਨੂੰ ਜਾਂ ਪਿੰਡ ਦੇ ਲੋਕਾਂ ਨੂੰ ਭੜਕਾਉਣ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਹੈਗਾ।
ਹੱਲ ਕੀ ਦੇਖਦੇ ਹੋ ਸਰਪੰਚ ਸਾਹਿਬ, ਇਸ ਮਸਲੇ ਦਾ ਹੱਲ ਕੀ ਹੋ ਸਕਦਾ?
ਹੱਲ ਵੀਰ ਜੀ ਇਹੀ ਆ ਕਿ ਲੋਕ ਮੇਰੇ ਪਿੰਡ ਦੇ ਇੰਨੇ ਹੁਣ ਸਮਝਦਾਰ ਹੋ ਚੁੱਕੇ ਆ ਕਿ ਇਹ ਹਰੇਕ ਬੰਦੇ ਨੂੰ ਸਮਝਦੇ ਆ ਵੀ ਇਹ ਕੀ ਰੌਲਾ ਪਾਉਂਦੇ ਆ ਜਾਂ ਇਹ ਲਿਫਾਫੇ ਬੋਲਦੇ ਆ ਭੜਕਾਉਣ ਤੇ।
ਹੂੰ ਹੂੰ
ਲੋਕ ਹਰੇਕ ਬੰਦਾ ਹੁਣ ਇਸ ਚੀਜ਼ ਨੂੰ ਸਮਝਣ ਲੱਗ ਪਿਆ। ਲੋਕ ਮੇਰੇ ਨਾਲ ਆ, ਅੱਜ ਅੱਗੇ ਵੀ ਨਾਲ ਸੀ, ਮੈਨੂੰ ਇਲੈਕਸ਼ਨ ਤੇ ਉਹਨਾਂ ਨੇ ਜਿਤਾਇਆ, ਹੁਣ ਵੀ ਮੇਰੇ ਨਾਲ ਆ। ਉਹ ਇਹਦੀ ਮੰਨਦੇ ਕੁਛ ਨਹੀਂ ਹੈਗੀ, ਨਾ ਉਹ ਸਮਝਦੇ ਆ। ਉਹਨਾਂ ਨੂੰ ਇਹ ਪਤਾ ਵੀ ਇਹ ਰੌਲਾ ਪਿਛਲੀ ਵਾਰੀ ਇਦਾਂ ਪਾਉਂਦਾ ਸੀ, ਹੁਣ ਇਦਾਂ ਪਾਉਂਦਾ ਆ, ਯਾਨੀ ਕਿ ਉਹ ਲੋਕਾਂ ਨੂੰ ਉਧਰੋਂ ਉਧਰ ਉਧਰੋਂ ਉਧਰ, ਬਸ ਆ ਆ ਇਸ ਚੀਜ਼ 'ਚ ਲੱਗੇ ਹੋਏ ਆ।
ਅੱਛਾ ਸਰਪੰਚ ਸਾਹਿਬ, ਅ, ਜਿਵੇਂ ਆਪਾਂ ਦੇਖਦੇ ਹਾਂ ਵੀ ਜਦੋਂ ਧੜੇਬੰਦੀ ਤਾਂ ਸਾਰੇ ਪਿੰਡਾਂ 'ਚ ਥੋੜ੍ਹੀ ਥੋੜ੍ਹੀ ਹੁੰਦੀ ਆ, ਜਦੋਂ ਇਲੈਕਸ਼ਨ ਹੁੰਦੀ ਨਾ ਧੜੇਬੰਦੀ ਨੈਚੁਰਲੀ ਹੋ ਜਾਂਦੀ ਆ। ਕੀ ਤੁਸੀਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਇਸ ਧੜੇਬੰਦੀ ਨੂੰ, ਧੜੇਬੰਦੀ ਤੇ ਚਲੋ ਕਹਿ ਨਹੀਂ ਸਕਦੇ, ਤੁਸੀਂ ਇਹੀ ਕਹਿ ਰਹੇ ਹੋ ਵੀ ਇੱਕ ਬੰਦਾ ਆ ਨਾ, ਅ, ਧੜਾ ਹੁੰਦਾ, ਉਹਦੇ ਨਾਲ ਪੰਜ ਸੱਤ ਦਸ ਬੰਦੇ ਖੜੇ ਹੁੰਦੇ ਆ। ਇਸ ਜਿਹੜੀ ਤੁਹਾਡੇ ਡਿਫਰੈਂਸਸ ਚੱਲ ਰਹੇ ਆ, ਕੀ ਇਹਨਾਂ ਨੂੰ ਖਤਮ ਕਰਨ ਲਈ ਕੋਈ ਤੁਹਾਡੇ ਪਿੰਡ ਦੇ ਸੱਜਣ ਜਾਂ ਕੋਈ ਐਨ ਆਰ ਆਈ ਵੀਰ ਵਿੱਚ ਪੈ ਰਹੇ ਆ ਵੀ ਤੁਸੀਂ ਕਲੇਸ਼ ਵਿੱਚ ਨਾ ਪਾਓ, ਪਿੰਡ ਦਾ ਵਿਕਾਸ ਕਰੋ।
ਮੇਰੇ ਵੀਰ ਜੀ, ਮੈਂ ਬੜਾ ਜ਼ਿੰਮੇਵਾਰ ਬੰਦਾ ਆ ਪਿੰਡ ਦਾ, ਮੈਨੂੰ ਆਪਣੀ ਜ਼ਿੰਮੇਵਾਰੀ ਤੋਂ ਪੂਰਾ ਪਤਾ ਆ ਕਿ ਮੈਂ ਪਿੰਡ ਨੂੰ ਕਿਸ ਤਰੀਕੇ ਨਾਲ ਚਲਾਉਣਾ। ਮੈਂ ਕਿਸੇ ਇੱਕ ਬੰਦੇ ਦੇ ਇਸ਼ਾਰੇ ਤੇ ਬਿਲਕੁਲ ਨਹੀਂ ਚੱਲਣ ਵਾਲਾ। ਜੇ ਕੋਈ ਬੰਦਾ ਮੇਰੇ ਤੋਂ ਗਲਤ ਕੰਮ ਕਰਾਉਂਦਾ ਤਾਂ ਮੈਂ ਉਸ ਚੱਲਣ ਨੂੰ ਤਿਆਰ ਨਹੀਂ ਹੈਗਾ।
ਹੂੰ ਹੂੰ
ਤੇ ਸਾਡੇ ਐਨ ਆਰ ਆਈ ਵੀਰ ਵੀ ਬਾਹਰੋਂ ਇਹ ਕਹਿੰਦੇ ਆ ਵੀ ਤੁਸੀਂ ਪਿੰਡ 'ਚ ਡਿਵੈਲਪਮੈਂਟ ਕਰੋ ਜੋ ਵੀ ਤਰੀਕੇ ਨਾਲ ਹੋ ਰਹੀ ਆ। ਬਾਕੀ ਪਿੰਡ 'ਚ ਧੜੇਬੰਦੀਆਂ ਹੁੰਦੀਆਂ ਹੀ ਆ ਥੋੜੀਆਂ ਬਾਹਲੀਆਂ, ਪਰ ਸਾਡੇ ਐਤਕੀ ਹੁਣ ਪਹਿਲਾਂ ਵਾਲਾ ਕਲੇਸ਼ ਨਹੀਂ ਹੈਗਾ ਵੀ ਜੋ ਪਹਿਲਾਂ ਸੀਗਾ।
ਬਿਲਕੁਲ ਬਿਲਕੁਲ। ਹੂੰ ਹੂੰ
ਪਰ ਇਹ ਸ਼ੁਰੂਆਤ ਉਸ ਤਰੀਕੇ ਨਾਲ ਕਰਨਾ ਚਾਹੁੰਦੇ ਆ ਵੀ ਉਸੇ ਤਰੀਕੇ ਨਾਲ ਸਾਡਾ ਹੋਵੇ ਤੇ ਸਾਡੀਆਂ ਰੋਟੀਆਂ ਉਸ ਤਰੀਕੇ ਨਾਲ ਸੇਕੀਆਂ ਜਾਣ।
ਹਾਂ,
ਪਰ ਲੋਕ ਬੜੇ ਸਮਝਦਾਰ ਆ, ਹਰੇਕ ਬੰਦਾ ਸਮਝਦਾ ਆ ਵੀ ਇਹ ਕੀ ਬੋਲਦਾ ਤੇ ਕੀ ਨਹੀਂ ਬੋਲਦਾ।
ਠੀਕ ਆ। ਮੰਨ ਲਓ ਤੁਸੀਂ ਸ਼ਾਰਟ ਵਿੱਚ ਇਹੀ ਕਹਿਣਾ ਚਾਹੁੰਦੇ ਹੋ ਵੀ ਪਿੰਡ ਨੂੰ ਕੋਈ ਦਿੱਕਤ ਨਹੀਂ ਹੈ, ਚਲੋ ਇੱਕਾ ਦੁੱਕਾ ਨੂੰ ਹੋ ਸਕਦੀ ਆ। ਹੁਣ ਮੈਨੂੰ ਨਾ ਇੱਕ ਹੋਰ ਸਵਾਲ ਦਾ ਜਵਾਬ ਦੇ ਦਿਓ ਜਾਂਦੇ ਜਾਂਦੇ ਵੀ ਜਦੋਂ ਕੋਈ ਵਿਧਾਇਕ ਵਿਧਾਇਕ ਕਹਿ ਲਓ ਜਦੋਂ ਜਾਂ ਵੋਟਾਂ ਪੈਂਦੀਆਂ, ਜਿਹੜੇ ਲੀਡਰ ਹੁੰਦੇ ਵੱਖ ਵੱਖ ਪਾਰਟੀਆਂ ਦੇ, ਉਹਨਾਂ ਮੈਨੀਫੈਸਟੋ ਉਹਨਾਂ ਦਾ ਵੀ ਜਾਰੀ ਹੁੰਦਾ, ਉਹ ਵੀ ਬਹੁਤ ਲਾਰੇ ਲਾਉਂਦੇ ਆ। ਜਿਹੜੀ ਗੱਲ ਇਹਨਾਂ ਨੇ ਤੁਹਾਡੇ ਤੇ ਟਾਰਗੇਟ ਕੀਤੀ ਆ ਅਵਤਾਰ ਚੰਦ ਜੀ ਨੇ ਵੀ ਸਰਪੰਚ ਨੇ ਆ ਵਾਅਦੇ ਕੀਤੇ ਸੀ, ਪੂਰਾ ਜਿਹਨੇ ਕੋਈ ਨਹੀਂ ਕੀਤਾ, ਚਾਹੇ ਉਹ ਛੱਪੜ ਦੇ ਲਈ ਖੱਤਾ ਮੁੱਲ ਲੈਣ ਦਾ ਸੀ, ਚਾਹੇ ਲੜਕੀਆਂ ਨੂੰ ਸ਼ਗਨ ਸਕੀਮ ਦਾ ਸੀ, ਚਾਹੇ ਪਾਣੀ ਦੀ ਜਿਹੜੀ ਸੀਗੀ ਉਹ ਪਰਚੀ ਸੌ ਰੁਪਏ ਵਾਲੇ ਨੂੰ ਤੀਹ ਕਰਦਾ ਸੀ। ਤੁਹਾਡੇ ਤੇ ਐਲੀਗੇਸ਼ਨ ਲੱਗ ਗਏ, ਤੁਸੀਂ ਸਪਸ਼ਟੀਕਰਨ ਵੀ ਦੇ ਰਹੇ ਹੋ, ਪਰ ਅੱਜ ਤੱਕ ਮੈਂ ਆਪਣੇ ਹਲਕੇ ਦੇ ਵਿੱਚੋਂ ਇਹ ਇੱਦਾਂ ਦੇ ਸਵਾਲ ਹੁੰਦੇ ਐਮ ਐਲ ਏ ਨੂੰ ਕਦੇ ਨਹੀਂ ਦੇਖੇ ਵੀ ਕਿਸੇ ਪੱਤਰਕਾਰ ਨੇ ਜਾਂ ਕਿਸੇ ਪਿੰਡ ਵਾਸੀ ਨੇ ਇਹ ਸਵਾਲ ਕੀਤੇ ਹੋਣ ਵੀ ਦੱਸੋ ਜੀ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਕਿਹਾ ਸੀ ਬਈ ਤੁਸੀਂ ਕਿਉਂ ਨਹੀਂ ਦਿੱਤਾ। ਹੋਰ ਬਹੁਤ ਬੜੇ ਵਾਅਦੇ ਪਾਰਟੀਆਂ ਕਰਦੀਆਂ, ਮੰਨ ਲਓ ਤੁਹਾਡੇ ਦੀ ਤੋੜਾ ਝਾੜਿਆ ਜਾ ਰਿਹਾ, ਕੀ ਉਤਲਿਆਂ ਤੋਂ ਡਰ ਲੱਗਦਾ?
ਵੀਰ ਜੀ, ਇਹ ਬੰਦਾ ਦੋ ਵਾਰੀ ਸਰਪੰਚੀ ਤੋਂ ਹਾਰ ਗਿਆ, ਠੀਕ ਹੈ, ਇੱਕ ਵਾਰੀ ਇਹ ਪੰਚ ਬਣਿਆ ਸੀਗਾ, ਠੀਕ ਹੈ। ਇਹਦੀ ਮਾਤਾ ਵੀ ਇਹਦਾ ਕਾਰਨ ਇਲੈਕਸ਼ਨ ਲੜੀ ਸੀ, ਇਹਦਾ ਕਾਰਨ ਕਰਕੇ ਉਹ ਹਾਰ ਗਈ।
ਹੂੰ
ਇਸ ਬੰਦੇ ਦਾ ਕੰਮ ਇਹ ਆ ਭਾਂਬੜ ਮਚਾਉਣਾ, ਜੇ ਇਸ ਤਰੀਕੇ ਨਾਲ ਮਚਦਾ ਉਹ ਉਸੇ ਤਰੀਕੇ ਨਾਲ ਮਚਾਉਣਾ, ਹੋਰ ਕੋਈ ਕਾਰਨ ਨਹੀਂ ਹੈਗਾ। ਬਾਕੀ ਮੇਰਾ ਸਗਨ ਸਕੀਮ ਗਿਆਰਾਂ ਹਜ਼ਾਰ ਮੈਂ ਮੈਂ ਸ਼ੁਰੂ ਕੀਤਾ ਹੋਇਆ ਆ। ਪਿੰਡ ਵਾਸੀਆਂ ਨੂੰ ਵੀ ਪਤਾ ਵੀ ਮੈਂ ਗਿਆਰਾਂ ਹਜ਼ਾਰ ਰੁਪਈਆ ਸਗਨ ਸਕੀਮ ਗਰੀਬ ਲੜਕੀ ਨੂੰ ਆਪਣੀ ਜੇਬ ਚੋਂ ਦਿੰਦਾ। ਮੇਰਾ ਖਿਆਲ ਦੋ ਲਗਭਗ ਦੋ ਤਿੰਨ ਸਗਨ ਸਕੀਮ ਲਾਸਟ ਸਾਲ ਦੇ ਵਿੱਚ, ਯਾਨੀ ਦਸੰਬਰ ਦੇ ਵਿੱਚ ਜਾ ਚੁੱਕੇ ਆ, ਦਸੰਬਰ ਜਨਵਰੀ ਦੇ ਵਿੱਚ ਜਾ ਚੁੱਕੇ ਆ।
ਮੰਨ ਲਓ ਜਿਹੜਾ ਵੀ ਕੋਈ ਅਪਰੋਚ ਕਰਦਾ ਤੁਸੀਂ ਉਹਨੂੰ ਨਾ ਨਹੀਂ ਕਰੋਗੇ?
ਭਾਜੀ ਬਿਲਕੁਲ ਨਹੀਂ, ਪਿੰਡ ਵਾਸੀਆਂ ਨੂੰ ਵੀ ਪਤਾ ਆ, ਜਿਨ੍ਹਾਂ ਨੂੰ ਮੈਂ ਦਿੱਤੇ ਆ ਉਹਨਾਂ ਨੂੰ ਵੀ ਪਤਾ, ਮੇਰੀ ਵੀਡੀਓ ਵੀ ਬਣੀ ਆ। ਉਹ ਚੀਜ਼ਾਂ ਉਹ ਮੈਂ ਆਪਣੀ ਜੇਬ ਦੇ ਵਿੱਚੋਂ ਕਰਦਾ ਆ, ਨਾ ਕਿ ਕਿਸੇ ਫੰਡ ਤੋਂ, ਨਾ ਕੋਈ ਸੰਸਥਾ ਤੋਂ।
ਠੀਕ ਹੈ ਸਰਪੰਚ ਸਾਹਿਬ, ਹੁਣ ਜਾਂਦੇ ਜਾਂਦੇ ਆਪਣੇ ਪਿੰਡ ਵਾਸੀਆਂ ਨੂੰ ਤੇ ਆਪਣੇ ਐਨ ਆਰ ਆਈ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਐਨ ਆਰ ਆਈ ਵੀਰਾਂ ਨੂੰ, ਪਿੰਡ ਵਾਸੀਆਂ ਨੂੰ ਸਭ ਤੋਂ ਪਹਿਲਾਂ ਇਹਨਾਂ ਦਾ ਸਤਿਕਾਰ ਕਰਦਾ ਬਈ, ਦੂਸਰਾ ਇਹ ਬੰਦੇ ਦੀਆਂ ਗੱਲਾਂ 'ਚ ਇਸ ਤਰੀਕੇ ਨਾਲ ਬਿਲਕੁਲ ਆਪਾਂ ਆਉਣਾ ਨਹੀਂ, ਨਹੀਂ ਆਪਣਾ ਪਿੰਡ ਉੱਥੇ ਦਾ ਉੱਥੇ ਉਸੇ ਤਰੀਕੇ ਨਾਲ ਆ ਜਾਣਾ ਆ। ਕਦੇ ਵੀ ਇਹ ਇਹਨਾਂ ਬੰਦਿਆਂ ਦੇ ਮਗਰ ਨਹੀਂ ਲੱਗਣਾ ਜੋ ਇਹ ਰੌਲਾ ਪਾਉਂਦੇ। ਇਹਨਾਂ ਦਾ ਤਾਂ ਕੰਮ ਇਹ ਆ ਵੀ ਪਿੰਡ ਨੂੰ ਅਸੀਂ ਉੱਥੇ ਦਾ ਉੱਥੇ ਰੱਖਣਾ ਕਿ ਨਾ ਕੋਈ ਪਿੰਡ 'ਚ ਡਿਵੈਲਪਮੈਂਟ ਹੋਵੇ, ਨਾ ਇਹਨਾਂ ਨੇ ਹੋਣ ਦੇਣੀ ਹੈ। ਠੀਕ ਆ, ਅਗਰ ਕੋਈ ਡਿਵੈਲਪਮੈਂਟ ਨਹੀਂ ਵੀ ਹੁੰਦੀ, ਦੇਖੋ ਉਹਦੇ ਵਿੱਚ ਨੁਕਸਾਨ ਆਪਣੇ ਪਿੰਡ ਦਾ ਆ, ਨਾ ਕਿ ਮੇਰਾ। ਮੇਰੀ ਸਰਪੰਚੀ ਪੰਜ ਸਾਲ ਬਰਕਰਾਰ ਰਹਿਣੀ ਆ, ਤੇ ਜਿਹੜਾ ਨੁਕਸਾਨ ਆ ਉਹ ਪਿੰਡ ਦਾ ਹੋਣਾ, ਨਾ ਕਿ ਮੇਰਾ ਹੋਣਾ। ਮੇਰਾ ਪਿੰਡ ਆ, ਤੁਸੀਂ ਮੇਰੇ ਆ। ਮੈਨੂੰ ਮੈਨੂੰ ਦੱਸਿਓ ਕਦੇ ਵੀ ਮੈਂ ਕਦੇ ਤੁਹਾਡੇ ਕੰਮ ਜਿੱਥੇ ਨਾ ਆ ਸਕਾਂ ਜਾਂ ਆਇਆ ਨਾ ਹੋਵਾਂ, ਕਦੇ ਵੀ ਕਿਸੇ ਨੂੰ ਮੈਂ ਘਰੋਂ ਮੋੜਿਆ ਹੋਵੇ ਕੰਮ ਤੋਂ ਬਗੈਰ, ਤੁਸੀਂ ਮੈਨੂੰ ਕਦੇ ਵੀ ਕਹਿ ਸਕਦੇ ਹੋ।